ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਕਹਿੰਦੇ ਵੀ ਜਿਹੜਾ ਇਹ ਪਿਆਰ ਹੁੰਦਾ ਨਾ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹਾਂ ਵੀ ਕੋਈ ਰਿਸ਼ਤੇਦਾਰ ਹੀ ਹੋਵੇ ਜਾਂ ਕੋਈ ਅਹ ਮੰਨ ਲਓ ਸਕਾ ਹੀ ਹੋਵੇ ਵੀ ਉਹੀ ਕਰਦਾ ਹੁੰਦਾ। ਇਹ ਪਿਆਰ ਜਿਹੜਾ ਹੁੰਦਾ ਨਾ, ਇਹ ਜਿਹਦੇ ਹਿੱਸੇ ਜਿੰਨਾ ਬੰਦਾ ਲਿਖਿਆ ਵਾ ਇਹ ਜਿੰਨਾ ਹਨਾ, ਉਹ ਅਹ, ਕਹਿ ਲਓ ਵੀ ਹੁਣ ਮੈਨੂੰ ਸ਼ਬਦ ਨਹੀਂ ਮਿਲ ਰਹੇ ਵੀ ਮੈਂ ਭੈਣ ਨੂੰ ਵੀ ਕਿਹੜੇ ਸ਼ਬਦਾਂ 'ਚ ਅਹ, ਸ਼ੁਕਰੀਆ ਅਦਾ ਕਰੀਏ ਅਸੀਂ ਭੈਣ ਦਾ, ਹਨਾ। ਤੇ ਗੱਲ ਹੈਗੀ ਆ ਜੀ ਏਦਾਂ ਵੀ ਸਾਡੀ ਭੈਣ ਆ ਜੀ ਬਲਜੀਤ ਕੌਰ, ਬਰੈਂਪਟਨ ਕੈਨੇਡਾ ਤੋਂ, ਤੇ ਭੈਣ ਸਾਡੀਆਂ ਵੀਡੀਓਜ਼ ਦੇਖਦੇ ਆ ਜੀ ਉਹ। ਉਹਨਾਂ ਦਾ ਪਿੰਡ ਹੈਗਾ ਜੀ ਬੋਪਾ ਰਾਏ। ਬੋਪਾ ਰਾਏ ਪਿੰਡ ਇਹ ਮੈਨੂੰ ਲੱਗਦਾ ਕਿਸੇ ਸਿੰਗਰ ਦਾ ਵੀ ਪਿੰਡ ਹੈ, ਮੈਨੂੰ ਜਿੱਥੇ ਤੱਕ ਯਾਦ ਆਉਂਦਾ ਏ। ਅਹ ਕੋਈ ਸਿੰਗਰ ਵੀ ਹੈਗਾ ਮ- ਬੋਪਾ ਰਾਏ ਦਾ, ਹੁਣ ਪਤਾ ਨਹੀਂ ਕੋਈ ਗਾਣੇ ਲਿਖਦਾ ਉੱਥੇ ਦਾ ਬੰਦਾ ਹਨਾ, ਅਹ ਹੈਗਾ, ਪਰ ਮੇਰੇ ਹੁਣ ਦਿਮਾਗ 'ਚ ਆ ਨਹੀਂ ਰਿਹਾ, ਪਰ ਉਦਾਂ ਮੈਨੂੰ ਪਤਾ ਵੀ ਹੈਗਾ ਕੋਈ ਨਾ ਕੋਈ ਉੱਥੇ। ਗੱਲ ਏਦਾਂ ਜੀ ਵੀ ਭੈਣ ਸਾਡੀ ਹੈਗੀ ਕੈਨੇਡਾ ਜੀ, ਉਹ ਸਾਡੇ ਵੀਡੀਓ ਦੇਖਦੇ ਆ ਅਹ ਸਾਰੀ ਫੈਮਿਲੀ ਦੀਆਂ ਹੀ, ਅਹ ਸਾਡੀ ਫੈਮਿਲੀ ਦੀਆਂ ਵੀ ਤੇ ਅਹ ਸਾਡੀ ਜਿਹੜੀ ਫੈਮਿਲੀ ਮਾਲਾ ਤੋਂ ਆ ਉਹਨਾਂ ਦੀਆਂ ਵੀ ਤੇ ਮਾਮਾ ਜੀ ਉਹਨਾਂ ਦੀਆਂ ਵੀ ਹਨਾ, ਤੇ ਸਭ ਦੀਆਂ ਵੀਡੀਓ ਦੇਖਦੇ ਆ ਉਹ। ਤੇ ਗੱਲ ਏਦਾਂ ਜੀ ਵੀ ਭੈਣ ਨੇ ਅੱਜ ਬਹੁਤ ਸਾਰਾ ਪਿਆਰ ਭੇਜਿਆ ਜੀ ਹਨਾ। ਅਸੀਂ ਤਾਂ ਮਤਲਬ ਭੈਣ ਦਾ ਧੰਨਵਾਦ ਕਰਦੇ ਆ ਜੀ ਬਹੁਤ ਜ਼ਿਆਦਾ ਹਨਾ, ਵੀ ਚਲੋ ਅਸੀਂ ਤਾਂ ਮਾਸੀ ਜੀ ਕਹਿ ਲਈਏ, ਹੁਣ ਮੈਂ ਅਹ, ਦੇਖੇ ਵੀ ਨਹੀਂ ਹੈਗੇ, ਹੁਣ ਮੈਂ ਤੁਹਾਨੂੰ ਐਵੇਂ ਕਹਿ ਦੇਵਾਂ ਅਹ, ਕਿਉਂਕਿ ਚਾਚਾ ਜੀ ਉਹਨਾਂ ਨੂੰ ਭੈਣ ਕਹਿੰਦੇ ਆ ਹਨਾ, ਸਾਡੀ ਫੇਰ ਬੂਆ ਜੀ ਲੱਗੇ ਹਨਾ। ਹਾਂ, ਅਸੀਂ ਚਲੋ ਬੂਆ ਜੀ ਕਹਿ ਸਕਦੇ ਆ। ਤੇ ਬਾਕੀ ਗੱਲ ਏਦਾਂ ਜੀ ਵੀ ਬੂਆ ਜੀ ਨੇ ਬਹੁਤ ਸਾਰਾ ਪਿਆਰ ਭੇਜਿਆ ਜੀ ਹਨਾ। ਆਪਾਂ ਮੇਨ ਗੱਲ ਪਰ ਆਈਏ, ਅਹ ਉਹ ਐਕਚੁਅਲੀ ਉਹ ਤਾਂ ਆਏ ਨਹੀਂ ਆਪ ਤਾਂ, ਉਹ ਉਹਨਾਂ ਨੇ ਆਪਣੀ ਸਿਸਟਰ ਨੂੰ ਤੇ ਆਪਣੇ ਫਾਦਰ ਸਾਹਿਬ ਨੂੰ ਭੇਜਿਆ ਸਾਡੇ ਕੋਲ। ਅ- ਆਉਣਾ ਉਹਨਾਂ ਨੇ ਹੈਗਾ ਤਾਂ ਜੀ, ਫੋਨ ਮੈਨੂੰ ਜਿੱਥੇ ਤੱਕ ਲੱਗਦਾ ਵੀ ਸਵੇਰੇ ਮੈਨੂੰ ਫੋਨ ਬੂਆ ਜੀ ਦਾ ਹੀ ਆਇਆ ਤਾਂ, ਮੈਂ ਉਦੋਂ ਦੁੱਧ ਪਾਉਂਦਾ ਤਾ, ਅਹ ਕਿਉਂਕਿ ਨੰਬਰ ਬਾਹਰ ਦਾ ਸੀਗਾ ਜੀ ਉਹ ਹਨਾ। ਤੇ ਫੋਨ ਮੈਨੂੰ ਲੱਗਦਾ ਮੈਨੂੰ ਬੂਆ ਜੀ ਦਾ ਹੀ ਆਇਆ ਤਾਂ ਉਹਨਾਂ ਨੇ ਮੈਨੂੰ ਐਂ ਪੁੱਛਿਆ ਵੀ ਰਵਿੰਦਰ ਵੀ ਅੱਜ ਤੁਸੀਂ ਕੀ ਕਰਨਾ? ਮੈਂ ਕਿਹਾ ਜੀ ਮੈਂ ਤਾਂ ਜੀ ਫਿਲਹਾਲ ਤਾਂ ਮੈਂ ਦੁੱਧ ਪਾ ਰਿਹਾ। ਉਹ ਕਹਿੰਦੇ ਵੀ ਨਹੀਂ, ਇਸ ਤੋਂ ਬਾਅਦ ਕੀ ਕਰਨਾ? ਮੈਂ ਕਿਹਾ ਜੀ ਇਸ ਤੋਂ ਬਾਅਦ ਤਾਂ ਵੀ ਅੱਜ ਘਰੇ ਆ, ਫ੍ਰੀ ਆ। ਕਹਿੰਦੇ ਵੀ ਫ੍ਰੀ ਆ ਤੁਸੀਂ ਦੁਪਹਿਰੇ ਫ੍ਰੀ ਆ? ਮੈਂ ਕਿਹਾ ਹਾਂਜੀ ਫ੍ਰੀ ਆ ਜੀ। ਤੇ ਕਹਿੰਦੇ ਵੀ ਅਸੀਂ ਆਣਾ ਸੀਗਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੀ ਆਇਆਂ ਨੂੰ ਆਓ ਹਨਾ ਜਦੋਂ ਮਰਜੀ। ਤੇ ਫਿਰ ਉਹਨਾਂ ਤੋਂ ਤਾਂ ਚਲੋ ਉਹ ਤਾਂ ਬਾਹਰ ਆ, ਮੈਨੂੰ ਮੈਨੂੰ ਉਦੋਂ ਨਹੀਂ ਤਾਂ ਪਤਾ ਵੀ ਵੀ ਉਹਨਾਂ ਨੇ ਨਹੀਂ ਆਉਣਾ, ਉਹਨਾਂ ਦੀ ਸਿਸਟਰ ਔਰ ਫਾਦਰ ਸਾਹਿਬ ਨੇ ਆਉਣਾ, ਹਨਾ। ਤੇ ਮੈਨੂੰ ਤਾਂ ਇਦਾਂ ਦਾ ਵੀ ਉਹ ਕਿਤੇ ਬਾਹਰੋਂ ਆਏ ਹੋਏ ਆ, ਮੈਂ ਕਿਹਾ ਵੀ ਸ਼ਾਇਦ ਉਹ ਉਸੇ ਫੈਮਿਲੀ ਨੇ ਆਉਣਾ, ਹਨਾ। ਪਰ ਉਹ ਸਾਡੀ ਬੂਆ ਜੀ ਆ ਜਿਹੜੇ, ਉਹਨਾਂ ਨੇ ਮਤਲਬ ਫਿਰ ਜਿਹੜਾ ਉਹਨਾਂ ਦੀ ਸਿਸਟਰ ਫਾਦਰ ਸਾਹਿਬ ਤੇ ਪਤਾ ਨਹੀਂ ਉਹ ਕਿਸੇ ਡਰਾਈਵਰ ਕਰਕੇ ਆਏ ਕੋਈ, ਉਹ ਕਿਵੇਂ ਆਏ ਆ, ਮੈਨੂੰ ਹੁਣ ਇਸ ਚੀਜ਼ ਬਾਰੇ ਐਡੀ ਨੌਲੇਜ ਹੈ ਨਹੀਂ, ਪਰ ਉਹ ਥੋੜਾ ਜਿਹਾ ਉਲਝ ਗਏ ਜੀ। ਆਉਣਾ ਸੀਗਾ ਉਹਨਾਂ ਨੇ ਮਾਣੇ ਮਾਜਰੇ, ਉੱਤੇ ਬੰਦਾ ਜਿਹੜਾ ਡਰਾਈਵਰ ਸੀਗਾ ਭੁਲੇਖਾ ਪੈ ਗਿਆ ਜੀ, ਉਹ ਚਲੇ ਗਏ ਮਨੀ ਮਾਜਰੇ, ਜਿੱਥੇ ਤੱਕ ਮੈਨੂੰ ਗੱਲ ਦਾ ਪਤਾ ਲੱਗਿਆ। ਐਦਾਂ ਹੋ ਗਿਆ, ਸਿਸਟਮ ਹੋ ਗਿਆ ਜੀ ਉਲਟਾ। ਉਹ ਮਨੀ ਮਾਜਰੇ ਜਾ ਕੇ ਉਹਨਾਂ ਨੇ ਕਨਫਰਮ ਕਰਿਆ, ਫੋਨ ਕਰਿਆ ਵੀ ਜੀ ਕਿੱਥੇ ਗਾ। ਫਿਰ ਉਹ ਜਦ ਪਤਾ ਲੱਗਿਆ ਵੀ ਇਹਦਾ ਕੰਮੇ ਸਾਰਾ ਉਲਟ ਹੋ ਗਿਆ, ਵੀ ਮਨੀ ਮਾਜਰੇ ਨਹੀਂ ਮਾਣੇ ਮਾਜਰੇ ਆਉਣਾ, ਹਨਾ। ਤੇ ਉਹ ਉੱਥੋਂ ਫੇਰ ਵਿਚਾਰੇ ਉਹ ਡਰਾਈਵਰ ਨੂੰ, ਵੀਰ ਨੂੰ ਵੀ ਮੈਨੂੰ ਲੱਗਦਾ ਵੀ ਪਤਾ ਨਹੀਂ ਤਾਂ ਸ਼ਾਇਦ ਇੱਧਰ ਦਾ ਏਰੀਏ ਦਾ। ਉੱਥੋਂ ਉਹ ਕਹਿੰਦੇ ਵੀ ਫੇਰ ਸਮਰਾਲੇ ਗਏ, ਸਮਰਾਲੇ ਤੋਂ ਨੀਲੋ ਦੇ ਪੁਲ ਨੂੰ ਫੇਰ ਆਏ। ਹਾਲਾਂਕਿ ਇੱਥੋਂ ਚੰਡੀਗੜ੍ਹ ਤੋਂ ਅੱਧਾ ਕੁ ਘੰਟਾ ਲੱਗਣਾ ਤਾਂ, ਪਰ ਦੁਬਾਰਾ ਫੇਰ ਪਿੱਛੇ ਜਾਣ ਕਰਕੇ ਫੇਰ ਘੁੰਮ ਕੇ ਆਏ, ਟਾਈਮ ਕਾਫੀ ਖਰਾਬ ਹੋ ਗਿਆ ਉਹਨਾਂ ਦਾ, ਹਨਾ। ਟਾਈਮ ਖਰਾਬ ਹੋਣ ਕਰਕੇ ਉਹ ਪਹੁੰਚੇ ਜੀ ਫਿਰ ਲੇਟ ਮਾਮਾ ਜੀ ਉਹਨਾਂ ਕੋਲ। ਚਾਚਾ ਜੀ ਫਿਰ ਉੱਥੇ ਚਲੇ ਗਏ ਤੇ ਚਾਚਾ ਜੀ ਨੂੰ ਫੋਨ ਆ ਗਿਆ ਤਾਂ ਚਾਚਾ ਜੀ ਚਲੋ ਫਿਰ ਇਹ ਇਹ ਉੱਥੇ ਮਾਣੇ ਮਾਜਰੇ ਚਲੇ ਗਏ ਤੇ ਚਾਚਾ ਜੀ ਯਾਰ ਮਾਸੀ ਜੀ। ਇਹ ਪਰ ਉਹਨਾਂ ਨੇ ਆਉਣਾ ਸੀਗਾ ਸਾਡੇ ਕੋਲ ਨੂੰ ਵੀ, ਪਰ ਫਿਰ ਟਾਈਮ ਦੀ ਦਿੱਕਤ ਹੋਣ ਕਰਕੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਟਾਈਮ ਇੰਨਾ ਹੀ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਅਸੀਂ ਵੀ ਉਹ ਆਪਣੇ ਇੰਨੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਆਏ ਤੇ ਸਾਡੇ ਕੋਲ। ਪਰ ਜਿਹੜੀ ਹੁਣ ਮੈਂ ਤੁਹਾਨੂੰ ਦੱਸੀ ਆ ਵੀ ਚੱਕਰ ਗਲਤ ਘੁੰਮ ਗਿਆ, ਉਹਦੇ ਕਰਕੇ ਮਤਲਬ ਫਿਰ ਉਹਨਾਂ ਕੋਲ ਟਾਈਮ ਦੀ ਸ਼ਾਰਟੇਜ ਹੋ ਗਈ, ਤਾਂ ਕਰਕੇ ਉਹਨਾਂ ਨੂੰ ਫਿਰ ਵਾਪਸ ਜਾਣਾ ਪਿਆ ਜੀ ਮਾਣੇ ਮਾਜਰੇ ਤੋਂ ਹੀ। ਪਰ ਉਹਨਾਂ ਨੇ ਪਿਆਰ ਬਹੁਤ ਦਿੱਤਾ, ਸਮਝ ਲਓ। ਤੁਹਾਨੂੰ ਮੈਂ ਦਿਖਾਉਣਾ ਜੀ ਉਹਨਾਂ ਨੇ ਕੀ ਕੀ ਕੁਝ ਭੇਜਿਆ, ਹਨਾ, ਮੇਰੇ ਵਾਸਤੇ ਵੀ, ਜੈਸਮੀਨ ਵਾਸਤੇ ਵੀ, ਤੇ ਸਾਡੇ ਮਨਕੀਰਤ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਭੇਜਿਆ, ਤੇ ਨੂਰ ਵਾਸਤੇ ਵੀ, ਔਰ ਪਾਪਾ ਜੀ ਵਾਸਤੇ ਵੀ, ਮੰਮੀ ਜੀ ਵਾਸਤੇ ਵੀ, ਸਾਰਿਆਂ ਨੂੰ ਉਹਨਾਂ ਨੇ ਪਿਆਰ ਦਿੱਤਾ, ਹਨਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਤਾਂ ਜੀ ਬੂਆ ਜੀ ਨੂੰ ਵੀ ਤੁਸੀਂ ਤਾਂ ਚਲੋ ਸਾਨੂੰ ਬਹੁਤ ਪਿਆਰ ਭੇਜਿਆ, ਅਸੀਂ ਸਵੀਕਾਰ ਕਰਦੇ ਹਾਂ ਜੀ ਤੁਹਾਡਾ, ਹਨਾ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜੀ ਬਹੁਤ ਜ਼ਿਆਦਾ। ਪਰ ਇੰਨੀ ਕੁ ਸਾਡੀ ਰਿਕੁਐਸਟ ਆ ਜੀ, ਬੇਨਤੀ ਆ, ਵੀ ਤੁਸੀਂ ਜੇ ਕਿਤੇ ਜਦੋਂ ਵੀ ਹੁਣ ਤੁਸੀਂ ਆਏ, ਤੁਸੀਂ ਸਾਡੇ ਘਰੇ ਜ਼ਰੂਰ ਆ ਕੇ ਜਾਣਾ ਜੀ, ਠੀਕ ਹੈ ਜੀ। ਤੇ ਨਾਲੇ ਆਪਣੇ ਫਾਦਰ ਸਾਹਿਬ ਨੂੰ ਤੇ ਨਾਲੇ ਆਪਣੀ ਸਿਸਟਰ ਨੂੰ ਵੀ ਜ਼ਰੂਰ ਲੈ ਕੇ ਆਉਣਾ, ਕਿਉਂਕਿ ਦੇਖੋ ਕੋਈ ਕਹਿ ਲਓ ਵੀ ਕੋਈ ਅਹ, ਕਿਸੇ ਚੀਜ਼ ਦਾ ਨਹੀਂ ਮੋਹ ਨਹੀਂ ਹੁੰਦਾ। ਤੁਸੀਂ ਤੁਹਾਡੇ ਦਿਲ ਵਿੱਚ ਸਾਡੇ ਵਾਸਤੇ ਜਗ੍ਹਾ ਏ, ਅਹ ਜੇ ਤੁਸੀਂ ਤਾਂ ਸਮਝ ਲਓ ਸਾਨੂੰ ਇੰਨੇ ਜੋਗਾ ਸਮਝਿਆ ਹਨਾ, ਤਾਂ ਤੁਸੀਂ ਸਾਡੇ ਕੋਲ ਅਹ, ਆਪਣਾ ਸਮਝ ਲਓ ਪਿਆਰ ਸਾਂਝਾ ਕਰਿਆ। ਨਹੀਂ ਕੋਈ ਅੱਜ ਕੱਲ ਜੇ ਆਪਾਂ ਦੇਖਿਆ ਜਾਵੇ ਕੋਈ ਦੇਣ ਲੈਣ ਦਾ ਭੁੱਖਾ ਨਹੀਂ ਜੀ ਹੁੰਦਾ ਹਨਾ, ਤੇ ਇਹ ਪਿਆਰ ਹੁੰਦਾ ਬੰਦੇ ਦਾ। ਇਹ ਤੁਹਾਡਾ ਜਿਹੜਾ ਪਿਆਰ ਸਾਡੇ ਵਾਸਤੇ, ਸਾਡੀ ਫੈਮਿਲੀ ਵਾਸਤੇ, ਸਾਰਿਆਂ ਵਾਸਤੇ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਤੇ ਵੈਸੇ ਇੰਨਾ ਕਰਨੇ ਦੀ ਭੂਆ ਜੀ ਵੈਸੇ ਲੋੜ ਹੈ ਨਹੀਂ ਤੀ, ਤੁਸੀਂ ਬਹੁਤ ਜ਼ਿਆਦਾ ਕਰਤਾ ਜੀ, ਹੈਂ, ਇੰਨਾ ਕਰਨੇ ਦੀ ਲੋੜ ਹੈ ਨਹੀਂ ਤੀ। ਪਰ ਹਾਂ ਮੰਮੀ ਵੀ ਮੈਨੂੰ ਕਹੇ ਸਗੋਂ ਵੀ ਅਹ, ਵੀ ਇਹ ਹੋ ਸਿਸਟਮ ਥੋੜਾ ਜਿਹਾ ਗਲਤ ਗਿਆ, ਵੀ ਉਹਨਾਂ ਨੂੰ ਆਉਣਾ ਚਾਹੀਦਾ ਤਾ। ਅਸੀਂ ਵੀ ਆਪਣੇ ਪ- ਜਿਹੜਾ ਸਾਡਾ ਫਰਜ਼ ਬਣਦਾ ਉਹ ਅਸੀਂ ਵੀ ਨਿਭਾਉਣਾ ਚਾਹੁੰਦੇ ਤੇ ਹਨਾ। ਜੇ ਮੰਨ ਲਓ ਹੁਣ ਤੁਸੀਂ ਇੰਨਾ ਪਿਆਰ ਕਰਦੇ ਆ ਤਾਂ ਅਸੀਂ ਵੀ ਆਪਣੇ ਵੱਲੋਂ ਕੁਝ ਕਰਨਾ ਚਾਹੁੰਦੇ ਤੇ ਹਨਾ। ਚਲੋ ਬਾਕੀ ਸਮੇਂ ਦਾ ਥੋੜਾ ਜਿਹਾ ਸਰਕਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਉਹ ਉਲਟ ਹੋ ਗਿਆ, ਚਲੋ ਕੋਈ ਗੱਲ ਨਹੀਂ, ਫੇਰ ਮੇਲੇ ਹੋਣਗੇ, ਚਲੋ ਫੇਰ ਮਾਲਕ ਕਿਰਪਾ ਕਰੂੰਗਾ, ਮਿਲਦੇ ਵਰਤਦੇ ਰਹਿਣਾ ਇਦਾਂ ਹੀ। ਤੇ ਭੂਆ ਜੀ ਤੁਹਾਨੂੰ ਖਾਸ ਕਰਕੇ ਮੇਰੀ ਰਿਕੁਐਸਟ ਹੈ ਜੀ, ਮੇਰੀ ਬੇਨਤੀ ਹੈ ਵੀ ਜਦੋਂ ਤੁਸੀਂ ਪੰਜਾਬ ਆਏ ਤਾਂ ਜ਼ਰੂਰ ਆ ਕੇ ਜਾਇਓ ਜੀ, ਠੀਕ ਹੈ ਜੀ। ਹਾਂ ਤੇ ਬਾਕੀ ਹੁਣ ਫਿਰ ਟਾਈਮ ਚਲੋ ਆਪਾਂ ਜ਼ਿਆਦਾ ਨਹੀਂ ਜੀ ਲੈਂਦੇ ਤੁਹਾਡਾ, ਦਿਖਾਉਂਦੇ ਆ ਜੀ ਵੀ ਭੂਆ ਜੀ ਉਹਨਾਂ ਨੇ ਕੀ ਕੀ ਕੁਛ ਭੇਜਿਆ ਹਨਾ। ਆਜੋ ਫਿਰ ਚੱਲਦੇ ਆ ਜੀ ਬਾਹਰ। ਜੀ ਪਹਿਲਾਂ ਤਾਂ ਸਾਡੀ ਨੂਰ ਨੂੰ ਮਿਲੋ ਤੁਸੀਂ। ਨੂਰੂ ਪੁੱਤ ਬੁਲਾ ਦੇ ਸਤਿ ਸ੍ਰੀ ਅਕਾਲ। ਆ ਸ਼ੀਸ਼ੀ ਰੱਖ ਕੇ ਬੁਲਾ, ਇਹਨੂੰ ਰੱਖ ਦੇ, ਥੱਲੇ ਰੱਖ ਦੇ।
ਤੁਸੀਂ ਰੱਖੋ ਪੁੱਤ
ਹਾਂ ਹੁਣ ਬੁਲਾ ਸਤਿ ਸ੍ਰੀ ਅਕਾਲ, ਬੁਲਾ ਦੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਕੱਦੂ ਸਾਡਾ। ਉਹ ਉਹ ਚੀਜ਼ੀ ਕਿਹਦੀ ਪਈ ਉਹਦੇ ਥੱਲੇ? ਉਹ ਦੇਖ ਉੱਧਰ, ਆਹ ਦੇ ਥੱਲੇ, ਥੱਲੇ ਦੇਖ, ਥੱਲੇ ਉਹ ਦੇਖ।
ਤੇਰੇ ਪੈਰਾਂ ਕੋਲ।
ਇਹ ਉਹ ਕਿਹਦੀ ਚੀਜ਼ੀ ਆ? ਖੰਮ ਹੋ ਗਈ, ਖੰਮ।
ਕਿਹਦੀ ਚੀਜ਼ੀ ਤੀ ਉਹ?
ਕਿਹਦੀ ਆ ਚੀਜ਼ੀ? ਖੰਮ ਹੋ ਗਈ ਪੁੱਤ ਉਹ।
ਕੋਈ
ਰਹਿਣ ਦੇ, ਰਹਿਣ ਦੇ, ਖੰਮ ਹੋ ਗਈ, ਖੰਮ ਹੋ ਗਈ।
ਕਿ ਕੰਮ ਹੋ ਗਈ, ਕਹਿੰਦੇ ਕਿ ਕੰਮ ਹੋ ਗਈ, ਕੰਮ ਹੋ ਗਈ।
ਕੰਮ ਹੋ ਗਈ ਕਹਿੰਦੇ।
ਸਤਿ ਸ਼੍ਰੀ ਅਕਾਲ। ਚੱਲ ਸੁਣ ਲਈ ਹੁਣ ਤੇਰੀ ਸਤਿ ਸ਼੍ਰੀ ਅਕਾਲ ਅਸੀਂ।
ਪੁੱਤ ਨੱਚ ਕੇ ਤਾਂ ਦਿਖਾ ਦੇ ਕਿੱਕਣਾ ਨੱਚਦਾ ਤਾਂ।
ਆ ਤੇਰੇ ਸਦਕੇ।
ਅੱਛਾ, ਲੱਤ ਮਾਰ ਕੇ ਲੱਕ, ਹਾਂ,
ਆਏ।
ਆ
ਹੱਥ ਖੜੇ ਕਰਕੇ
ਆ ਤੇਰੇ
ਆਏ ਆਏ ਕਰਦੇ ਆਏ।
ਹਾਂ।
ਆ ਤੇਰੇ
ਲੱਤ ਪੁੱਤ, ਲੱਤਾਂ ਮਾਰ ਕੇ ਨਕਾਈ, ਲੱਤਾਂ ਮਾਰ ਕੇ ਆਏ ਆਏ
ਗਿਰ ਨਾ ਜਾਈ ਪਿੱਡੀ ਜੀ।
ਆਏ ਆਏ ਵੀ ਕਰਦੇ।
ਲੈ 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 ਲੈ।
ਹਾਂ
ਹਾਂ ਪੁੱਤ,
ਚਲੋ ਜੀ, ਲਓ ਜੀ, ਹੁਣ ਪਹਿਲਾਂ ਤਾਂ ਇੱਧਰ ਮਿਲੋ ਜੀ।
ਮੇਰਾ
ਹਾਂ, ਘੁੰਮਦੀ ਦੇਖ ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀਜਾ ਜੀ ਠੀਕ ਆ ਜੀ?
ਹਾਂ, ਠੀਕ ਹੈ ਜੀ, ਵਧੀਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸਭ ਠੀਕ ਠਾਕ ਆ ਜੀ?
ਲਓ ਜੀ, ਅੱਜ ਸਾਡੇ ਪ੍ਰਾਹੁਣਾ ਜੀ ਯਾਰ, ਭੈਣ ਵੀ ਸਾਡੀ ਆਈ ਵੀ ਆ, ਤੇ ਇਹ ਕੋਈ ਕੰਮ ਸੀਗਾ ਇਹਨਾਂ ਨੂੰ ਰੋਪੜ, ਫੇਰ ਅਸੀਂ ਧੱਕੇ ਨਾਲ ਇਹ ਰੱਖੇ ਅੱਜ। ਅਸੀਂ ਕਿਹਾ ਵੀ ਅਸੀਂ ਜਾਣ ਨਹੀਂ ਦੇਣੇ ਭਾਈ, ਵੀ ਜੋ ਮਰਜ਼ੀ ਹੋ ਜਵੇ।
ਸਾਨੂੰ ਆਏ ਤਾਂ ਜੀ ਅਸੀਂ ਹਰ ਵਾਰ ਐਤਵਾਰ ਨੂੰ ਆ ਜਾਂਦੇ, ਚੱਲ ਅੱਜ ਚੱਲ ਜੀ, ਅੱਜ ਫੇਰ ਇਹਨਾਂ ਨੇ ਜਾਣਦੀ ਹੈ ਜੀ ਸਾਨੂੰ।
ਨਹੀਂ ਉਹਰੇ ਕਿਆ ਕਰੀਏ, ਸਾਡਾ ਭਾਈ ਜੀ ਨਹੀਂ ਲੱਗਦਾ ਹੈ।
ਹੁਣ ਕਿਆ
ਜਾ ਸਾਡੀ
ਨਹੀਂ, ਨਾਲੇ ਦੀਦੀ ਨੇ ਇਹਨੂੰ ਹਿਲਾਉਣ ਗਜਾ ਕੇ ਗਈ ਆ, ਇਸ ਕਰਕੇ ਵੀ ਉਹ
ਜਾ ਸਾਡੀ ਖੋਲ।
ਹਾਂ, ਇਹ ਗੱਲ ਪਤਾ ਕਿਆ ਹੈ, ਮੇਨ ਜਿਹੜੀ ਗੱਲ ਆ, ਇਹ ਸਾਡੇ ਮਨਕੀਰਤ ਨੂੰ ਭਾਈ ਨਾ, ਭਾਬੀ ਪਹਿਲਾਂ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੇ ਮਨਕੀਰਤ ਨੂੰ ਨਾ ਇਹ ਆਏ ਆਏ ਕਰਨਾ ਹਾਲਾਤ ਆ ਭਾਈ ਦੀਦੀ ਨੇ, ਬਾਹਾਂ ਹੈਗੀਆਂ ਦੀਦੀ ਦੀਆਂ ਖਾਸੀਆਂ ਲੰਬੀਆਂ।
ਐ ਹੀ ਤਾਂ ਆ ਦੇਖ,
ਅੱਜ ਮੈਂ ਤੈਨੂੰ ਵੀ ਚੱਕ ਕੇ ਹਿਲਾ।
ਇਹ ਭਾਈ ਲੰਬੀ ਬਾਹਾਂ ਦਾ ਭੈਣ ਸਾਡੀ।
ਤੈਨੂੰ ਵੀ ਬਥੇਰਾ ਖਿਲਾਇਆ।
ਹਾਂ, ਤੈਨੂੰ ਵੀ ਬਥੇਰਾ ਖਿਲਾਇਆ ਨਾ।
ਹਾਂ, ਤੇ ਤਾਂ ਕਰਕੇ ਇਹਨੇ ਭਾਈ ਕਾਕਾ ਸਾਡਾ ਹਾਲਾਤ ਆ ਆਏ ਹਲਾਣ ਜ਼ੋਰ ਜ਼ੋਰ ਤੇ ਤੇ ਹਿਲਾ ਕੇ ਹੈ, ਹੁਣ ਉਹ ਟਿਕਦਾ ਨਹੀਂ ਹੈਗਾ ਸਾਡੇ ਕੋਲ। ਦੱਸ, ਉਹ ਕਹੀ ਜਾਂਦਾ ਵੀ ਜਿੱਦਾਂ ਬੂਈ ਹਿਲਾਉਂਦੀ ਮੈਨੂੰ ਉਦਾਂ ਹਿਲਾਓ
ਮਨਕੀਰਤ, ਓ ਸੋਨੇ
ਹੈ। ਦੱਸ,
ਦੇਖਦਾ ਆ, ਦੇਖੋ
ਮਨਕੀਰਤ, ਓਏ ਓ ਉੱਠ, ਕਿਆ ਕਰਦੀ ਸ਼ੋਨ ਚਿੜੀ ਜੀ? ਇਹ ਸੋਨੂ ਸੋਨੀ,
ਹੁਣ ਤਾਂ ਜਾਗਦਾ,
ਹੁਣ ਜਾਗੂਗਾ ਫੇਰ ਹੀ ਰਾਤ ਨੂੰ ਸੌਂਗਾ। ਜੇ ਨਾ
ਹੁਣ ਤਾਂ ਕੱਦਾ ਜਾਗਦਾ, ਜੱਦੀ ਮੈਂ ਆਈ ਜੱਦਾ ਹੀ ਜਾਗ ਰਿਹਾ ਅੱਜ।
ਜੇ ਹੁਣ
ਜਿੱਦਾਂ ਤਾਂ ਸੌਣੇ ਨੀ ਦਿੱਤਾ ਉਹ ਵਿਚਾਰਾ ਨੂੰ ਗੇੜੇ ਤਾਂ ਦਿੰਦੇ।
ਅੱਜ ਸੋਇਆ ਨਹੀਂ ਜੱਦੀ ਆਏ ਜੀ ਮੈਂ।
ਜੇ ਹੁਣ ਸੌਂਗਾ ਫਿਰ ਇਹਨੇ ਚਾਰ ਵਜੇ ਉੱਠਣਾ ਸਵੇਰੇ।
ਹਾਂ
ਪਰ ਹੁਣ ਇਹ ਜਾਗਣ ਡਿਆ, ਇਹ ਰਾਤ ਨੂੰ ਟਿਕਿਆ ਰਹੂਗਾ। ਰਾਤ ਨੂੰ ਚਲ ਕੰਮ
ਨਹੀਂ ਭਾਈ,
ਫਿਰ ਦੁੱਧ ਪੀ ਲੈਂਦਾ ਵਿੱਚ ਨੂੰ ਉੱਠ ਕੇ?
ਦਾ ਟਾਈਮ ਹੁੰਦਾ। ਹੂੰ ਦੋ
ਚਲ ਫੇਰ ਤਾਂ
ਹਾਂ,
ਢਾਈ ਘੰਟੇ ਬਾਅਦ ਦੁੱਧ ਪੀ ਕੇ ਫਿਰ ਸੌ ਜਾਣਾ ਇਹਨੇ।
ਅੱਛਾ, ਚੱਲ ਫੇਰ ਤਾਂ ਹੁਣ ਮੈਂ ਕਹਿੰਦੀ ਅਸੀਂ ਆਏ ਵੇ ਸੱਤ ਵਜੇ ਤੇ ਸੱਤ ਵਜੇ ਤਾਂ ਜਾ ਕੇ ਰਿਹਾ, ਇੱਕ ਮਿੰਟ ਨਹੀਂ ਸੋਇਆ ਇਹ।
ਫੇਰ ਸੌ ਜਾਂਦਾ। ਹਾਂ, ਵਧੀਆ, ਤਾਂ ਹੀ ਰਾਤ ਨੂੰ ਸੌਂਗਾ।
ਉਹਨੂੰ ਆਇਆ ਵੀ ਬੂਆ ਦਾ ਕਿਹੜਾ ਰੋਜ਼ ਰੋਜ਼ ਆਉਣਾ।
ਨੌ ਦਸ ਵਜੇ ਤੱਕ ਹੁਣ ਦਾ ਸੌਂਗਾ।
ਹੋਰ ਅੱਜ ਦੇਖ ਲੈ ਮੇਰੇ ਭਾ ਭਤੀਜੇ ਨੂੰ ਵੀ ਉਹ ਆ ਵੀ ਮੇਰੀ ਬੂਆ ਨੇ ਛੇਤੀ
ਹਾਂ
ਮੇਰੀ ਬੂਆ ਆਈ ਵੀ ਆ,
ਆਣਾ ਨਹੀਂ।
ਦੀਦੀ ਹਲੇ ਅੰਦਰ ਆਈ ਸੀ, ਦੀਦੀ ਕਹਿੰਦੀ ਮਨਕੀਰਤ, ਮੈਂ ਕਿਹਾ ਸੁੱਤਾ ਪਿਆ।
ਹਾਂ,
ਮੈਂ ਅੰਦਰ ਆਈ ਪਾਣੀ ਲੈਣ ਵਾਸਤੇ, ਮਨਕੀਰਤ ਉੱਠ ਗਿਆ।
ਜਨੇ ਬੇ ਅਗਲੇ ਨੂੰ ਬਾਈ ਬੂਆ ਦਾ ਪਤਾ ਲੱਗ ਗਿਆ ਵੀ ਬੂਆ ਆ ਗਈ ਮੇਰੀ।
ਪਤਾ ਲੱਗ ਗਿਆ ਉਹਨੂੰ।
ਬੂਆ ਦੀ ਬਾਸ਼ਨਾ ਆ ਗਈ ਦੇਖ ਲੈ ਆ ਗਈ।
ਹਾਂ, ਏਦਾਂ ਹੀ ਗੱਲਬਾਤ, ਏਦਾਂ ਹੀ ਥੋੜੀ ਕਿਤੇ, ਠੀਕ ਨੀ?
ਭੂਆ ਨਾਲ ਅਟੈਚਮੈਂਟ ਹੀ ਜ਼ਿਆਦੀ ਹੋ ਗਈ।
ਹਾਂ, ਓ ਸੋਨੇ ਸੋਨੇ
ਅਟੈਚਮੈਂਟ ਹੀ ਬਹੁਤ ਆ ਲੱਡੂ ਦੀ।
ਓਏ ਡੱਡੂ, ਤੂੰ ਕਿੱਥੇ ਪਿਆ?
ਮਨਕੀਰਤ।
ਲਓ ਜੀ, ਇੱਧਰ ਮਿਲੋ ਫਾਦਰ ਸਾਹਿਬ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਪਾ ਜੀ ਠੀਕ ਆ?
ਹਾਂਜੀ, ਚੜ੍ਹਦੀ ਕਲਾ।
ਲੋਈ ਤੁਸੀਂ ਹੁਣ ਵੀ ਚੱਕੀ ਵੀ, ਹੁਣ ਤਾਂ ਗਰਮੀ ਆ ਗਈ।
ਨਾ, ਹੁਣ ਤਾਂ ਉੱਧਰ ਰੱਖੀ ਵੀ ਆ।
ਅੱਛਾ,
ਲੋੜ ਪੈ
ਉਦਾਂ ਰੱਖੀ ਵੀ ਆ ਹੌਸਲੇ ਜੇ ਇਹਨੂੰ ਕੋਲ ਹੈਂ?
ਨਹੀਂ,
ਹਾਂ,
ਨਾ ਡੈਡੀ ਜੀ ਰੋਪੜ ਗਏ ਸੀਗੇ ਮੇਰੇ।
ਲੋਈ ਦਾ ਮੈਂ ਬਸਾ ਨਹੀਂ ਖਾਂਦਾ ਭਾਈ। ਉਹ
ਲੋਈ।
ਅਸੀਂ ਰੋਪੜ ਤੇ ਆਏ ਨਾ ਹੁਣ, ਸਾਡੇ ਨਾਲ ਰੋਪੜ
ਹਾਂ,
ਨਾਲੇ ਹੋਰ ਗੱਲ ਆ,
ਤੇ ਆਏ ਆ।
ਅੱਛਾ,
ਕਿਆ ਪਤਾ ਹੁਣ ਕਦ ਰਾਉਂਡ ਪਾਉਣੇ ਪੈ ਜਾਣੇ ਆ।
ਹਾਂ, ਰੌਂਦ।
ਹੈ ਉਧਰ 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 ਉਹ ਆ।
ਅੱਛਾ, ਰੌਂਦਾ ਦਾ ਪਟਾ ਮਤਲਬ ਕੋਲੇ ਚਾਹੀਦਾ।
ਹਾਂ, ਕੋਲੇ ਚਾਹੀਦਾ ਹੈ।
ਆਹੋ, ਕਿਆ ਪਤਾ ਕਦ ਲੋੜ ਪੈ ਜਾਣੀ ਰੌਂਦਾ ਦੀ ਹੈ।
ਉਧਰ ਕਦ ਲੋੜ ਪੈ ਜਾਵਾ।
ਹਾਂ, ਮੋਢੇ ਪਰੇ ਚਾਹੀਦਾ ਪਟਾ ਤਾਂ। ਹਾਂ, ਗੱਲ ਤਾਂ ਠੀਕ।
ਹਾਂ, ਵਸਾ ਨਹੀਂ ਖਾਣਾ ਚਾਹੀਦਾ ਹਥਿਆਰ ਦਾ।
ਹਾਂ,
ਹਾਂ, ਕਿਆ ਪਤਾ ਨਾ ਕਰ ਜਾਗ ਜਾਣਾ।
ਸਿਆਲ ਸਿਆਲ ਦਾ ਇਹੀ ਹਥਿਆਰ ਆ ਸਿਆਲੇ ਬੰਦੇ ਦਾ।
ਹਾਂ, ਇਹ ਕੋਈ ਪਤਾ ਨਹੀਂ ਦੁਸ਼ਮਣ ਨਾ ਕਰ ਜਾਗ ਜਾਣਾ।
ਹਾਂ
ਹਾਂ
ਕਦੋਂ ਹਵਾ ਹਵਾ ਚੱਲਣੀ ਤੇ ਕਦੋਂ ਠੰਡ ਲੱਗਣ ਲੱਗ ਪੈਣੀ।
ਹਾਂ, ਲਓ ਜੀ, ਇੱਧਰ ਮਿਲੋ ਸਾਡੇ ਮੇਨ ਬੰਦੇ ਨੂੰ।
ਹਾਂ, ਪਤਾ ਹਰ ਗੱਲ ਦਾ ਟਾਈਮ
ਮੇਨ ਬੰਦਾ ਸਾਡਾ ਹੁਣ ਉੱਠਿਆ ਭਾਈ, ਇਹ ਅੱਜ ਸਵੇਰ ਦਾ ਬੰਦਾ ਬਿਮਾਰ ਚੱਲ,
ਜਦ ਦੋ ਦੋ ਗੱਲਾਂ ਛੱਡੀ ਨਾ, ਮੇਨ ਬੰਦਾ ਵੀ ਫਿਰ ਚਕੰਨ ਹੋ ਜਾਂਦਾ।
ਤਾਂ ਹੀ ਹੁਣ ਮੇਨ ਬੰਦਾ ਬਣਿਆ, ਹੱਸਣ ਲੱਗਿਆ, ਹੁਣ ਚਕੰਨ ਜਿਹਾ
ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਇਆ।
ਇਹ ਮੇਨ ਬੰਦਾ ਸਾਡਾ ਢਿੱਲਾ ਏ।
ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੋਵੋਗੇ।
ਹਾਂ,
ਹਾਲੇ ਵੀ ਸਹੀ ਸਹੀ ਨਹੀਂ ਹੈਗੀ ਜੀ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਨਕ ਬਿਮਾਰੀਆਂ ਠਮਾਰੀਆਂ ਕਹਿੰਦੇ ਬਣੀਆਂ ਹੋਈਆਂ, ਜ਼ਿੰਦਗੀ ਚੱਲਦੀ ਵੀ ਤਾਂ ਹੀ ਆ।
ਓਏ
ਕਹਿੰਦੇ ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਆ।
ਹੂੰ
ਢਾਈ ਤੋਂ ਦੋ ਮੁੱਠੀਆਂ ਉੱਪਰ।
ਵੀ ਵੀ ਜੇ ਅਸੀਂ ਕਹਿੰਦੇ ਆ ਵੀ ਹਮੇਸ਼ਾ ਸੁੱਖ ਹੀ ਰਹੇ, ਉਹ ਵੀ ਨਹੀਂ ਗੱਲ ਬਣਦੀ, ਦੁੱਖ ਹੀ ਹਮੇਸ਼ਾ ਨਹੀਂ ਰਹਿੰਦਾ, ਉਹ ਵੀ ਨਹੀਂ, ਉਹ ਵੀ ਆਪਾਂ ਨੂੰ ਪਤਾ ਹੀ ਆ ਵੀ ਸਭ ਕੁਝ ਚੱਲੀ ਜਾਂਦਾ।
ਹੂੰ ਹੂੰ
ਤੇ ਅੱਜ ਬਲੌਗ ਕੁਛ ਇਸ ਤਰ੍ਹਾਂ ਸਟਾਰਟ ਕਰਿਆ, ਮੈਂ ਤਾਂ ਪਈ ਤੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਥੋੜਾ ਜਿਹਾ ਟਾਈਫਾਇਡ ਆਇਆ ਜੀ, ਸੈੱਲ ਡਾਊਨ,
ਹੂੰ
ਹੂੰ,
ਤੇ ਸਰਦਾਰ ਜੀ ਕਹਿੰਦੇ ਥੋੜਾ ਜਿਹਾ ਕਾਇਮ ਹੋ, ਦੀਦੀ ਰਾਹੀਂ ਆਏ ਹੋਏ ਆ। ਮੈਂ ਕਿਹਾ ਚਲੋ ਬੈਠ ਲੈਂਦੀ, ਮਨ ਕੁਛ ਹੋਰ ਹੋ ਜਾਂਦਾ,
ਹਾਂ,
ਹੂੰ ਹੂੰ
ਹੋਰ ਨਹੀਂ ਜੇ ਕੁਛ, ਹੁਣ ਕਿਆ ਕਰੀਏ। ਤੇ ਅਹ, ਆਉਣਾ ਸੀ ਪਹਿਲਾਂ ਨੇ ਬੂਆ ਰਾਂ ਨੇ ਸਾਡੇ ਘਰ ਵੀ ਆਉਣਾ ਸੀਗਾ, ਪਰ ਚਲੋ ਜਿਹੜੀ ਬੂਆ ਏ ਉਹ ਤਾਂ ਕੈਨੇਡਾ 'ਚ ਆ, ਬਰੈਂਪਟਨ 'ਚ, ਪਰ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਤੇ ਭੈਣ ਉਹ ਸਾਡੀ ਬੂਆ ਲੱਗੀ, ਉਹ ਵੀ ਚਲੋ ਨਾ ਪਾਪਾ ਜੀ ਤੇ ਬੂਆ ਜੀ ਨੇ ਵੀ ਇੱਥੇ ਵੀ ਆਉਣਾ ਸੀਗਾ, ਉਹ ਦੂਰ ਆ ਕੁਛ ਪਤਾ ਨਹੀਂ ਉਹ ਏੜ ਗੇੜ ਦੇ ਚੱਕਰਾਂ ਦੇ ਵਿੱਚ ਵਿਚਾਰੇ ਕਿਆ ਕਰਨ।
ਹੂੰ ਹੂੰ ਉਹਨਾਂ ਦੀ ਸਿਸਟਰ, ਹੂੰ ਉਹ ਮੈਂ ਦੱਸਤਾ। ਹਾਂ ਹਾਂ ਹਾਂ
ਦਾਣੇ ਪਾਣੀ ਦਾ ਖੇਲ ਆ ਸਾਰਾ,
ਵਾਹ ਜੀ ਵਾਹ।
ਹਾਂ, ਬਿਲਕੁਲ।
ਠੀਕ ਹੈ। ਗੁਰੂ ਗ੍ਰੰਥ ਸਾਹਿਬ 'ਚ ਵੀ ਪਹਿਲਾਂ ਲਿਖ ਕੇ ਆਉਂਦਾ ਵੀ ਜਿੱਥੇ ਬੰਦੇ ਦਾ ਦਾਣਾ ਪਾਣੀ ਆ, ਬੰਦਾ ਆਪੇ ਪੁੱਜ ਜਾਂਦਾ ਜਿੱਥੇ ਮਰਜ਼ੀ ਹੋਵੇ।
ਅੰਜਲ ਛਕਣਾ
ਹੁਣ ਆਪਣੇ ਭਾਜੀ ਨਾਲ ਲੈ ਲਓ, ਇਹਨਾਂ ਨੂੰ ਕਿਆ ਪਤਾ ਤਾਂ ਵੀ ਸ਼ਾਮ ਦੀ ਰੋਟੀ ਇਹਨਾਂ ਨੇ ਉਰੇ ਆ ਕੇ ਖਾਣੀ ਆ।
ਸਾਰੀ ਤਾਂ ਅੰਜਲ ਦੀ ਗੱਲ ਆ ਜੀ,
ਹਾਂ ਬਿਲਕੁਲ, ਅਣ ਜਲਦੀ।
ਸਭ ਦਾਣਾ ਪਾਣੀ ਆ ਜਲਦੀ ਗੱਲ ਆ, ਠੀਕ ਹੈ।
ਹੂੰ, ਬਿਲਕੁਲ, ਮੋਹਰ ਆ ਖਾਣੇ ਵਾਲੇ ਦੀ।
ਦਾਣੇ ਦਾਣੇ ਤੇ ਹੋਰ।
ਕਹਿ ਨਹੀਂ ਦਿੰਦੇ ਆਪਾਂ ਕੁੜੀ ਦਾ ਰਿਸ਼ਤਾ ਕਰਨਾ ਹੈ ਜੀ, ਮੁੰਡੇ ਦਾ ਰਿਸ਼ਤਾ ਕਰਨਾ ਜੀ, ਦੂਰ ਦੂਰ ਲੱਭੀ ਜਾਂਦੇ ਲੱਭੀ ਜਾਂਦੇ ਆ, ਜੇ ਨੇੜੇ ਹੋ ਜਾਂਦਾ ਆ ਬੈਠੇ ਤੇ ਇੱਥੇ ਹੀ ਬੈਠੇ ਤੇ ਇੱਥੇ ਹੀ
ਹਾਂ
ਹਾਂ, ਹੋਰ
ਹਾਂ,
ਦਾਣਾ ਪਾਣੀ ਚੁਗਣਾ।
ਜਾਂ ਗੱਲ ਬਣਦੀ ਆ ਫਿਰ ਚੁੱਲ੍ਹੇ ਬਾਰੇ ਬਣ ਜਾਂਦੀ
ਇਹ
ਚਲੋ
ਹੈ।
ਇਹ ਤਾਂ ਗੱਲ ਹੁਣ ਤੂੰ ਆਪਣੇ ਪਰੇ ਲਾ ਗਈ।
ਹਾਂ
ਚਲੋ ਮੇਰੇ ਪਰੇ ਲਾ ਗਈ, ਮੰਨ ਲਓ ਤੁਸੀਂ ਵੀ ਲਾ ਲਓ ਤੁਸੀਂ।
ਹਾਂ, ਉਹ
ਹਾਂ
ਸਾਡੀ ਜਿਹੜੀ ਉਹ ਆਪਣਾ ਚਾਚਾ ਹੈ, ਸਰਬਜੀਤ ਚਾਚਾ ਹੈ, ਉਹਨਾਂ ਦੀ ਜਿਹੜੀ ਭੈਣ ਆ ਉਹਨੂੰ ਬਹੁਤ ਬਹੁਤ ਦੂਰ, ਬੜੀ ਭੈਣ ਤੀ ਨਾ,
ਹਾਂ ਹਾਂ,
ਹੂੰ
ਬਹੁਤ ਦੂਰ ਬਹੁਤ ਦੂਰ ਦੂਰ ਦੇ ਰਿਸ਼ਤੇ ਦੇਖੇ ਤੇ, ਪਰ ਉਹ ਇੱਥੇ ਮੌਜਲੀਪੁਰ ਵਿਆਹੇ, ਇੱਥੇ ਨੇੜੇ ਆਹ ਨਦੀ ਪਾਰ ਕਰਕੇ।
ਹੂੰ ਉਹੀ ਗੱਲ ਆ ਨਾ ਵੀ ਦਾਣੇ ਪਾਣੀ ਦੀ।
ਕਿਤੇ ਚੱਕਲਾ ਗਏ, ਕਿਤੇ ਕੁਛ ਕਰੇ, ਵੀ ਕਹਿਣ ਦਾ ਭਾਵ ਆਏ ਆ ਵੀ ਕੁਛ ਨਹੀਂ ਪਤਾ ਵੀ ਕਿੱਥੇ ਆਪਾਂ ਨੇ ਕਿਆ ਕਰ ਲੈਣਾ ਕਿਆ।
ਹਾਂ, ਦਾਣੇ ਪਾਣੀ ਦੀ ਗੱਲ ਆ।
ਹੁਣ ਤੁਹਾਨੂੰ ਨਹੀਂ ਪਤਾ, ਕੱਲ ਨੂੰ ਤੁਸੀਂ ਮੋਟਰਸਾਈਕਲ ਚਲਾਉਂਦੇ ਜਾ ਰਹੇ ਹੋ, ਜੇ
ਨੂਰ।
ਹੂੰ
ਕਿਸੇ ਦੇ ਪਿੰਡ 'ਚ ਤੁਹਾਨੂੰ ਹਾਕ ਮਾਰਤੀ ਆ ਜਾਂ ਬਿੰਦੇ ਲੱਸੀ ਪੀ ਲਾ, ਕੁਛ ਨਹੀਂ ਪਤਾ ਵੀ ਉਹ ਤੁਹਾਨੂੰ ਚੀਜ਼ ਆਵਾਜ਼ ਮਾਰ ਰਹੀ ਆ।
ਹਾਂ, ਉਹ ਦਾਣੇ ਪਾਣੀ ਦੀ ਗੱਲ ਆ।
ਬਸ ਬਸ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹ ਦੇਖ ਮੇਰੀ ਗੱਲ ਸੁਣ, ਜੇ ਆਪਾਂ ਮੁੱਲਾਪੁਰ ਗਏ ਤੇ ਉੱਥੇ ਉਹ ਦੇਖ ਲਾ ਬੂਆ ਨੇ ਕਿੰਨਾ ਪਿਆਰ ਹੈ, ਪਿੰਨੀਆਂ ਦੇ ਓਏ।
ਹਾਂ। ਹੂੰ। ਦੇਖ
ਉਹ ਦੂਈ ਪੈ ਦੂਈ ਬੂਆ ਨੇ ਜਿਹੜੇ ਜਿਨ੍ਹਾਂ ਦੇ ਘਰ ਆਪਾਂ ਪਹਿਲਾਂ ਗਏ ਤੇ ਵਿਚਾਰਿਆਂ ਨੇ ਸਮੋਸੇ ਮੰਗਾ, ਦੇਖ ਲਾ ਉੱਥੇ ਕਿ ਆਪਾਂ ਨੂੰ ਪਤਾ ਤਾਂ ਵੀ ਉੱਥੇ ਆਪਾਂ ਦਾਣਾ ਪਾਣੀ ਉੱਥੇ ਹਨਾ।
ਦੇਖ ਸਮੋਸੇ ਦੇਖ ਲਓ। ਉਹਨਾਂ ਦਾ ਫੋਨ ਵੀ ਆਈ ਜਾਂਦੇ, ਹੁਣ ਤੁਸੀਂ ਕਦ ਆਉਣਾ, ਹੁਣ ਤੁਸੀਂ ਕਦ ਗੇੜਾ ਮਾਰਨਾ?
ਹਾਂ
ਮੈਂ ਕਿਹਾ ਕੋਈ ਨਹੀਂ, ਆ ਕੇ ਜਾਊਂਗੇ, ਟੈਨਸ਼ਨ ਨਾ ਲਓ।
ਬਿਲਕੁਲ ਬਿਲਕੁਲ, ਨਹੀਂ ਜਾ ਕੇ ਆਵਾਂਗੇ ਕਿਸੇ।
ਹੁਣ ਜਿਹਨੂੰ ਪਿਆਰ ਹੈ ਉਹੀ ਅਗਲਾ ਕਹਿੰਦਾ ਹੈ,
ਹੂੰ ਹਾਂ ਬਿਲਕੁਲ ਬਿਲਕੁਲ,
ਸਾਰਾ ਤਾਂ ਪਿਆਰ ਦੀ ਗੱਲ ਹੈ ਜੀ,
ਉਹੀ ਹੈ ਨਾ ਪਾਪਾ ਜੀ।
ਹਾਂ ਬਿਲਕੁਲ,
ਹੁਣ ਹੁਣ ਮੈਂ ਤੁਹਾਨੂੰ ਦੱਸਦੀ, ਪਾਪਾ ਜੀ ਰੋਪੜ ਚੱਲ ਜਾਂਦੇ ਆ, ਪਿੱਛੇ ਤੇ ਆਂਦਾ ਪਾਪਾ ਜੀ ਕਦ ਆਉਂਗੇ, ਮੰਮੀ ਨੂੰ ਪੁੱਛ- ਮੰਮੀ ਨੂੰ ਕਹਿੰਦੇ ਨਹੀਂ ਕਦ ਆਉਂਗੇ, ਮੇਰਾ ਜੀ ਨਹੀਂ ਲੱਗਦਾ ਪਾਪਾ ਜੀ ਬਿਨਾਂ।
ਸਾਰੀ ਪਿਆਰ ਦੀ ਗੱਲ।
ਹਾਂ ਬਿਲਕੁਲ,
ਬੇਸ਼ੱਕ ਆਏ ਆ ਵੀ ਬੋਲੇ ਨਾ ਵੀ ਫਿਰਦੇ ਆ ਵੀ ਇੱਥੇ ਕਿਤੇ ਆ, ਆਏ ਹੋ ਜਾਂਦਾ।
ਹਾਂ ਇਹ ਤਾਂ ਹੈ।
ਹਾਏ ਮੈਂ ਤਾਂ ਥੱਕ ਗਈ।
ਹਾਂ ਚੱਲ ਕੋਈ ਨਾ, ਬਸ ਹੁਣ ਸੌਣਾ ਹੀ ਆ, ਕੋਈ ਚੱਕਰ ਨਹੀਂ। ਲੈ ਫੇਰ ਹੁਣ ਮੇਨ ਗੱਲ ਪਰ ਆਪਾਂ ਆਈਏ ਭਾਈ, ਸਾਡੀ ਬੂਆ ਨੇ ਇੰਨਾ ਪਿਆਰ ਭੇਜਿਆ ਹਨਾ ਇਹ
ਹਾਂ,
ਇਹ ਵੀ
ਤੇ ਸਾਡੇ ਮਨਕੀਰਤ ਵਾਸਤੇ, ਸਾਰੀ ਫੈਮਿਲੀ ਵਾਸਤੇ ਹਨਾ।
ਜਿਹਦੇ ਕੀ ਕਰਨ ਦੀ ਲੋੜ ਨਹੀਂ ਤੀ ਹੈਗੀ, ਕਿਉਂਕਿ ਬੂਆ ਦਾ ਪਿਆਰ ਹੀ ਬਹੁਤ ਬੜੀ ਚੀਜ਼ ਹੁੰਦੀ ਆ, ਹਨਾ।
ਹਾਂ ਬਿਲਕੁਲ ਬਿਲਕੁਲ। ਨਹੀਂ ਮੈਂ ਵੀਡੀਓ 'ਚ ਕਹਿ ਕੇ ਹਟਿਆ ਪਹਿਲਾਂ, ਮੈਂ ਕਿਹਾ ਵੀ ਬੂਆ ਜੀ ਜਦ ਭਾਈ ਤੁਸੀਂ ਆਉਣਾ ਤਾਂ ਤੁਸੀਂ ਜ਼ਰੂਰ ਗੇੜਾ ਮਾਰ ਕੇ ਜਾਇਓ, ਵੀ ਸਾਡੇ ਵੀ ਜਿਹੜੇ ਫਰਜ਼ ਬਣਦੇ ਅਸੀਂ ਉਹ ਵੀ ਨਿਭਾਉਣੇ ਆ।
ਅਨ ਮਨਕੀਰਤ ਦੀ ਨਾਨੀ ਨੇ ਸਮਾਨ ਭੇਜਿਆ, ਇੱਕ ਪਾਸੇ ਨੂੰ ਦੇਖਿਆ ਜਾਵੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਆ।
ਅਹ ਚਲੋ ਜਿਹਦੀ ਹੱਡਾਂ 'ਚ ਬੀਜਿਆ ਵਾ ਭਾਈ,
ਚੱਲ ਭੈਣੇ
ਹਾਂ
ਵੱਡੇ ਰਹਿਣਾ ਮਹਾਰਾਜ ਦੀ ਕਿਰਪਾ ਨਾਲ।
ਖਲਾ ਇਹਨੂੰ।
ਹਾਂ
ਆਹ ਲਓ ਫਿਰ ਦੇਖੋ ਤਾਂ ਮੇਰੀ ਬੂਆ ਨੇ ਸਮਾਨ ਭੇਜਿਆ।
ਹਾਂ ਜੀ, ਹਾਂ ਠੀਕ ਆ।
ਹਾਂ।
ਮਨਕੀਰਤ ਦੀ ਨਾਨੀ ਨੇ
ਲਓ ਜੀ ਭਾਈ, ਹੁਣ ਦੇਖੀਏ ਸਮਾਨ ਵੀ।
ਪਹਿਲੇ ਸਭ ਨਾਲੋਂ ਮੇਨ ਸਮਾਨ ਮੇਰੇ ਰਵਿੰਦਰ ਸਿੰਘ ਦਾ ਜੋੜਾ।
ਹਾਂ ਹਾਏ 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 ਹਾਏ।
ਹਾਂ
ਜੋੜੀ ਵੀ ਤੇ ਲਿਆ ਉਹਦੀ ਨਾਲ।
ਲਓ ਭਾਈ
ਆਹ ਮੈਨੂੰ ਸੂਟ ਆਇਆ ਸਰਦਾਰ ਜੀ, ਦੇਖੋ ਤਾਂ ਸੋਹਣਾ, ਗਰਮੀਆਂ 'ਚ ਸਵਾ ਕੇ।
ਆ ਭੇਜਿਆ ਜੋੜਾ ਜੀ। ਆਏ ਹਾਏ, ਕਿਹਦਾ ਇਹ? ਤੇਰਾ?
ਇਹ ਜੈਸਮੀਨ ਦਾ ਜੀ।
ਹਾਂ, ਕਿੰਨਾ ਸੋਹਣਾ ਕਲਰ ਦੇਖੋ,
ਵਾਹ ਜੀ ਵਾਹ।
ਸੂਟ ਬਹੁਤ ਸੋਹਣੇ ਆ ਜੀ।
ਹੈ ਹਾਂ।
ਗਰਮੀ 'ਚ ਪਾਉਣਾ ਮੈਂ ਇਹ।
ਨਹੀਂ ਭਾਈ ਸੂਟ ਵਾਕਿਓ ਦੀਦੀ ਹਨਾ,
ਬਹੁਤ ਸੋਹਣਾ ਸੂਟ ਆ।
ਬਹੁਤ ਸੋਹਣੇ ਸੂਟ।
ਬਹੁਤ ਸੋਹਣੇ ਸੂਟ ਆ।
ਆਹ ਮੰਮੀ ਦਾ ਹੈ।
ਇਹ ਮੰਮੀ ਜੀ ਨੂੰ ਬਣਾਇਆ ਵਾ ਨਾ।
ਅੱਛਾ ਇਹ ਮੰਮੀ ਦਾ ਏ।
ਹਾਂ,
ਹਾਂ ਸੂਟ ਇਹ ਵੀ ਬਹੁਤ ਸੋਹਣਾ ਮੰਮੀ ਵਾਲਾ ਵੀ ਹਨਾ।
ਆਹ ਪਾਪਾ ਜੀ ਦਾ ਚਿੱਟਾ
ਵੈਸੇ ਨਾ ਮੈਂ ਤੈਨੂੰ ਗੱਲ ਦੱਸਾਂ, ਮੰਮੀ ਨਾ ਜਦ ਵੀ ਮੰਮੀ ਨੇ ਕਦੇ ਸੂਟ ਲੈਣਾ, ਇਹਨੇ ਪਹਿਲਾਂ ਮੈਨੂੰ ਕਹਿਣਾ ਵੀ ਬਿੰਦੇ ਆ ਦੇਖ ਤਾਂ ਰੰਗ ਠੀਕ ਆ ਹੈ।
ਹਾਂ
ਜੇ ਤਾਂ ਜੇ ਤਾਂ ਮੈਂ ਕਹਿਤਾ ਵੀ ਹਾਂ ਮੰਮੀ ਠੀਕ ਆ, ਮੰਮੀ ਨੇ ਤਾਂ ਲੈਣਾ, ਨਹੀਂ ਨਹੀਂ ਲੈਣਾ। ਹਾਂ ਵੈਸੇ ਆਹ ਵਾਲਾ ਕਲਰ ਬਾਈ ਵਾਕਿਓ ਮੈਨੂੰ ਬਹੁਤ ਵਧੀਆ ਲੱਗਿਆ ਹਨਾ।
ਸੋਹਣਾ ਹੈ। ਪਤਾ ਕਿਆ ਗਰਮੀਆਂ ਦਾ ਕਲਰ ਹੈ।
ਹਾਂ, ਕਿੰਨਾ ਸੋਹਣਾ ਕਲਰ ਆ ਨਾ।
ਨਿਆਣੇ ਦੀ ਹੁਣ ਸਿਆਣਾ ਬੰਦਾ ਜਿਹੜਾ ਨਿਆਣੇ ਦੀ ਪਸੰਦ ਕਰ ਲੈਂਦਾ।
ਹਾਂ ਬਹੁਤ ਵਧੀਆ ਪਿਆਰਾ ਕਲਰ ਹੈ ਨਾ।
ਨਿਆਣੇ ਨੂੰ ਪਸੰਦ ਕਰ ਲੈਂਦਾ,
ਹਾਂ
ਹਾਂ ਵੀ ਨਿਆਣੇ ਨੂੰ ਚੰਗਾ ਲੱਗਣਾ ਚਾਹੀਦਾ।
ਸਹੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਪਾਪਾ ਜੀ ਨੂੰ ਕੁੜਤਾ ਪਜਾਮਾ ਹੈ ਜੀ। ਆਹ ਦੇਖੋ ਉਧਰ ਪਾਪਾ ਜੀ ਦਾ
ਪਾਪਾ ਜੀ ਨੂੰ ਬਾਈ ਕੁੜਤਾ ਪਜਾਮਾ।
ਬਹੁਤ ਵਧੀਆ ਕੁੜਤਾ, ਇਹਦਾ ਕੁੜਤਾ
ਫੇਸ ਦੇਖੋ ਤੁਸੀਂ।
ਹਾਂ ਪਾਪਾ ਜੀ ਨੇ ਤਾਂ ਹੁਣ ਕੱਲ੍ਹ ਨੂੰ ਦੇ ਦੇਣਾ ਸਵਾਣਾ ਮੈਨੂੰ ਲੱਗਦਾ ਹੈ।
ਪਜਾਮਾ ਬਹੁਤ ਵਧੀਆ ਜੀ।
ਪਾਪਾ ਜੀ ਸਵਾਉਣ ਵਾਲਾ ਬਹੁਤ ਵਧੀਆ ਚੀਜ਼ ਹੈ।
ਨਾ ਨਾ ਸਵਾਣਾ ਹੈ, ਇੰਨੇ ਪਿਆਰ ਗੱਲ ਅਗਲੇ ਨੇ, ਇੰਨੇ ਪਿਆਰ ਗੱਲ ਅਗਲੇ ਨੇ ਭੇਜਿਆ, ਇਹ ਸਾਰੇ ਸਵਾਣੇ ਆ।
ਸੋਹਣਾ ਇਹ ਸਾਰੇ ਹੀ ਸੋਹਣੇ ਆ। ਮੰਮੀ ਨੇ ਵੀ ਸਵਾਇਓ, ਆਪਣੇ ਵੀ ਸਵਾਇਓ ਭਾਈ, ਜਿਹੜਾ ਜਿਹੜਾ ਭੇਜਿਆ ਸਾਰੇ ਸਵਾਇਓ।
ਹਾਂ ਇਹ ਫਿਰ ਸਵਾ ਕੇ ਨਾ ਫਿਰ ਕਿਸੇ ਹੋਰ ਬਲੌਗ 'ਚ ਜਿੱਦਣ ਪਾਉਣੇ ਆ ਇਹ ਇਹ
ਹੂੰ। ਹਾਂ,
ਹਾਂ
ਇਹ ਭੂਆ ਜੀ ਨੂੰ ਪਾ ਕੇ ਦਿਖਾਉਣੇ ਆ ਵੀ ਭਾਈ ਭੂਆ ਜੀ।
ਆ ਲਾਪਰੀ ਦੀਦੀ ਨੂੰ ਤੌਲੀਆ ਭੇਜਿਆ,
ਭਾਈ
ਅੱਛਾ ਲੱਭਣੀ ਦੀ ਨੂੰ ਤੌਲੀਆ
ਤੌਲੀਆ।
ਆਨੂੰ ਭੇਜਿਆ ਤੌਲੀਆ।
ਮਨਕੀਰਤ ਨੂੰ। ਅੱਛਾ ਆਹ ਦੇਖ ਇੱਧਰ ਕਿੱਕਣਾ ਮਾਰਦੀ ਫਿੱਡੀ ਜੀ।
ਇਹ ਸਾਡੀ ਨੂਰ ਵੀ ਲਊਗੀ ਨਾ, ਸਾਡੇ ਨੂਰ ਵੀ ਲਊਗਾ ਨਾ।
ਤੇ ਬਾਕੀ ਆਹ ਕੱਪੜੇ,
ਲੈ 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 ਖੁਸ਼ ਹੋਈ ਪਈ ਆ, ਦੇਖ ਲੈ ਖੁਸ਼।
ਹਾਂ।
ਹਾਂ
ਤੇ ਬਾਕੀ ਆਹ ਕੱਪੜੇ ਦੀ ਤੁਸੀਂ ਖੋਲ ਕੇ ਦਿਖਾਓ।
ਹਾਏ ਹਾਏ।
ਇਹ ਭਾਈ ਖੋਲ ਕੇ ਦਿਖਾਓ ਮਾੜਾ ਜਿਹਾ।
ਇਹ ਵਾਹਿਗੁਰੂ।
ਹਾਂ ਲਫਾਫੇ 'ਚ ਨਹੀਂ ਲਿਆ ਇੱਕਣਾ ਦੇਖਦੇ, ਲਸ਼ਕਾਰਾ ਜਿਹਾ ਹੀ ਪਈ ਜਾਂਦਾ।
ਆਹੀ
ਲਓ ਜੀ, ਇਹ ਭਾਈ ਮਨਕੀਰਤ ਵਾਸਤੇ ਇਹ ਸ਼ੁਰੂ ਹੋ ਗਏ ਹੁਣ, ਬਸ ਦੇਖੀ ਜਾਇਓ।
ਆ ਮਨਪ੍ਰੀਤ ਹੂੰ ਹੂੰ
ਲੈ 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 ਲੈ।
ਭੂਆ ਜੀ ਨੇ ਪਿਆਰ ਤਕੜਾ ਹੀ ਭੇਜਿਆ, ਇਹੀ ਗੱਲ ਨਹੀਂ।
ਆ ਦੇਖ, ਆਹ ਇਹਦੇ ਚ
ਹਾਂ, ਤੁਹਾਡੇ ਨੇ ਭਾਈ ਬਹੁਤ ਜ਼ਿਆਦਾ ਪਿਆਰ ਦਿੱਤਾ ਭੂਆ ਜੀ ਨੇ।
ਹਾਂ,
ਕੈਪ, ਮੋਜ਼ੇ ਤੇ ਹੈਂਡ ਕਵਰ,
ਜਰਾਬਾਂ ਨਾ, ਜਰਾਬਾਂ, ਦਸਤਾਨੇ।
ਠੀਕ।
ਕੈਪ।
ਇੱਕ ਆਹ
ਹਾਂ, ਉਹ ਆ ਦੇਖ, ਉਹ ਨਿੱਕਰ ਦੇਖ ਕਿਆ ਵਧੀਆ ਯਾਰ
ਦਾ ਪੁੱਤ। ਹਾਂ, ਕਿਆ ਸੋਹਣਾ,
ਔਰ ਕਿਆ
ਹੈ,
ਨਾਲੇ ਰੰਗ ਦੇ ਕਿੰਨਾ ਸੋਹਣਾ ਇਹ।
ਕਲਰ ਆ।
ਰੰਗ ਬੜਾ ਸੋਹਣਾ। ਹਾਂ, ਆ ਨਿੱਕਰ ਬਹੁਤ ਸੋਹਣੀ ਲੱਗੀ ਆ।
ਪੁੱਤ, ਇੱਕ ਆਹ
ਨੂਰ ਵਾਸਤੇ।
ਆਹ ਦੇਖੋ ਨਾ,
ਕਲਰ।
ਲੈ
ਆ ਦੇਖਿਓ,
ਹਾਏ ਨਿੱਕਾ ਦੇ
ਜੀਨ ਦੀ
ਆ ਦੇਖੋ ਚੁੰਨੀ ਕਾ।
ਜੀਨ ਦੀ ਪੈਂਟ ਸਾਡੇ ਬੱਗੇ ਸ਼ੇਰ ਦੀ। ਲੈ ਬਾਈ,
ਨਿੱਕਰ ਵਾਲੇ ਸਾਰੇ ਗਰਮੀ ਵਾਲੇ ਕੱਪੜੇ ਆ ਜੀ, ਦੇਖੋ
ਨੂਰ ਨੂਰ ਨਹੀਂ।
ਹਾਂ,
ਵੀ ਅੱਗੇ ਕੰਮ ਆਣੇ ਸਾਰੇ ਹੀ ਆ।
ਨਾ ਪੁੱਤ ਨਾ।
ਇਹ ਇਹ ਸਮਝ ਲਾ ਵੀ ਭੂਆ ਜੀ ਨੇ ਜਮਾਂ ਹੀ ਪੂਰਾ ਸੀਜ਼ਨ ਹੁਣ ਸੌ
ਹਾਂ, ਪੂਰਾ ਸੀਜ਼ਨ ਉਹਨਾਂ ਨੂੰ ਪਤਾ ਵੀ ਹੁਣ ਠੰਡ ਲੰਘ ਗਈ ਨਾ, ਹੁਣ ਅੱਗ ਪਾਣੇ ਨਹੀਂ ਇੰਨੇ
ਹਾਂ ਬਈ, ਇਹ ਮੇਰੇ
ਆ। ਚੱਕ ਕੇ ਦਿਖਾ, ਚੱਕ ਕੇ ਦਿਖਾ।
ਮੋਟੇ ਕੱਪੜੇ।
ਵਾਹ ਵੀ ਵਾਹ।
ਦੇਖੀ ਆ ਗੇਰੀ ਜਾਂਦੀ ਆ।
ਆ ਜਾ ਪੁੱਤ,
ਨੂਰੂ ਨਾ ਪੁੱਤ, ਫੜ ਲਓ ਮਾੜਾ ਜਿਹਾ।
ਨੂਰ।
ਸੋਹਣੀ ਲੱਗਦੀ ਆ ਮੈਨੂੰ।
ਪਾਪਾ ਜੀ ਤੁਸੀਂ ਫੜੋ ਨੂਰੂ ਨੂੰ ਮਾੜਾ ਜਿਹਾ।
ਆ ਜਾ ਪੁੱਤ।
ਆ ਜਾ ਪੁੱਤ,
ਇੱਧਰ ਆ ਪੁੱਤ,
ਇਹਨੂੰ ਇੱਥੇ ਫਿਰ
ਆ ਜਾ।
ਇੱਥੇ, ਹਾਂ ਇੱਥੇ
ਸੁੱਟ
ਹਾਂ।
ਬਿਠਾ ਲਓ ਇਹਨੂੰ।
ਸੁਣਦੇ ਨਹੀਂ, ਮੈਂ ਸੋਹਣੀ ਲੱਗਦੀ ਆ।
ਆ ਲੈ ਲੈ ਲਿਫਾਫਾ।
ਮੈਂ ਪਾ ਕੇ ਰੋਪੜ ਗੇੜਾ ਮਾਰਿਆ ਉਹਨੇ।
ਹਾਂ,
ਹਾਂ ਹਾਂ,
ਨਹੀਂ ਨਹੀਂ ਭਾਈ, ਆ ਦੇਖ ਤਾਂ ਡਿਜ਼ਾਈਨ ਤਾਂ ਦੇਖ, ਲੈ ਦੇ ਲੈ ਦੇ ਸਾਰੇ।
ਆਹ ਦੇਖੋ ਜੀ ਕਿੰਨਾ ਸੋਹਣਾ ਏ।
ਨਾਲੇ
ਆਹ ਕਲਰ
ਹਾਂ,
ਦੀਦੀ ਕ- ਗਰਮੀ ਵਾਲੇ ਕਲਰ
ਹਾਂ, ਗਰਮੀ ਵਾਲੇ ਕਾਟਨ।
ਗਰਮੀ ਵਾਲੇ ਕਲਰ ਆ ਸਾਰੇ ਹੀ ਨਾ।
ਹੂੰ, ਸਹੀ ਗੱਲ ਆ। ਹਾਂ,
ਆ ਕੇ
ਕੱਪੜਾ ਬਹੁਤ ਸੋਹਣਾ ਏ ਨਾ,
ਇੱਕ ਆਹ ਨਾਲ ਕਲਰ।
ਆ ਦੇਖੀ ਬਨੈ, ਦੇਖਿਓ ਜੀ ਬਨਾਨੀ।
ਕੱਪੜਾ ਨਰਮ ਪਿਆ। ਹਾਂ,
ਬਨਾਨੀ ਕਹਿੰਦੀ ਬਨੈਣ ਭਾਈ ਬੜੀ ਸੋਹਣੀ ਆ।
ਨੂਰ ਦੇ ਆਏ ਨੀ ਸਾਡੇ ਦੇ ਨਾ।
ਹਾਂ, ਬਨੈਣ ਤਾਂ ਨੂਰ ਦੇ ਆ ਜਾਣੀ।
ਹਾਂ,
ਮਨਕੀਰਤ ਨੂੰ ਤਾਂ ਹਜੇ ਸਾਲ ਡੇਢ ਸਾਲ, ਦੋ ਸਾਲ ਤੱਕ ਕਰਾਂਗੇ।
ਮਨਕੀਰਤ
ਨੂਰ ਨੂੰ ਜੀ ਬੂਆ ਨੇ ਪੈਸੇ ਭੇਜੇ ਆ
ਤੇ ਆ ਵੀ ਨੂਰ ਦਾ ਹੀ ਆਊਗਾ ਸੈੱਟ,
ਹਾਂ
ਤੇ ਵੈਸੇ ਇੱਕ ਸੈੱਟ ਆਹ ਸਾਡੇ ਨੂਰ ਦੇ ਆ ਜਾਣਾ।
ਆ ਵੀ ਨੂਰ ਦਾ ਹੀ।
ਹਾਂ, ਇਹਨੇ ਇਹਦੇ ਵਿੱਚ ਤੇ ਨਾ ਇੱਕ ਦੋ ਸੈੱਟ ਥੋੜੇ ਜਿਹੇ ਬੜੇ ਆ ਜਿਹੜੇ, ਉਹ
ਹਾਂ, ਉਹ ਨੂਰ ਦੇ
ਉਹ
ਉਹ ਉਹ
ਪੈਣੇ
ਨੂਰ।
ਆ ਜਾਣੇ ਨੂਰ ਦੇ।
ਪਾ ਦੇਣੇ ਆ।
ਹਾਂ, ਇਹ ਵੀ ਨੂਰ ਦੇ ਆ, ਹਾਂ।
ਆ, ਨੂਰ ਦੇ ਆ ਜਾਣਾ। ਆਹ ਵੀ ਦੇਖੋ ਨਾ,
ਆ ਨਾਈਟ ਸੂਟ ਦੇਖ ਲਓ।
ਆ ਨਾਈਟ ਸੋਰੀ ਮਨਕੀਰਤ ਦਾ ਜੀ।
ਨਾਈਟ ਸੂਟ ਬਾਈ, ਵਾਕਿਆ ਬੜਾ ਸੋਹਣਾ ਇਹ ਵੀ ਹੈ।
ਵਧੀਆ।
ਵਾਹ ਜੀ ਵਾਹ।
ਲਪੇਟ ਲਾ ਪੁੱਤ ਕੰਬਲ ਵਿੱਚ।
ਨਾ ਬੇਟੇ,
ਇਹ ਉਹ ਦੇਖੋ ਤਾਂ ਕਿੱਦਾਂ ਦੇਖਦੀ ਪਿੱਛੇ ਤੇ।
ਆ ਦੇਖਿਓ,
ਇੱਕ ਆਹ ਕਲਰ ਆ।
ਇਹ ਆ ਦੇਖ, ਵਾਹ ਦੇ ਆ, ਕਿਆ ਵਧੀਆ ਚੀਜ਼
ਕੁਸ਼ਤੀ ਲੜਨ ਜਾਊਗਾ।
ਕਿੰਨਾ ਸੋਹਣਾ ਹਨਾ।
ਬਾਈ। ਸਾਰੇ ਹੀ ਸੂਟ ਨਾ,
ਅਰੇ ਇੱਕ ਦੇਖੋ ਜੀ, ਕਿਸੇ ਨਾਲ ਰੰਗ ਕਿਸੇ ਦਾ ਮੈਚ ਨਹੀਂ ਕਰਦਾ, ਸਾਰੇ ਅਲੱਗ-ਅਲੱਗ ਰੰਗ ਆ,
ਹਾਂ, ਸਾਰੇ ਸੂਟ ਨਾ ਅਲੱਗ-ਅਲੱਗ।
ਆਹ ਸੂਟ
ਸਾਰੇ ਅਲੱਗ-ਅਲੱਗ ਆ।
ਆ ਦੇਖ, ਆ ਵੀ ਬਾਈ ਕਿਆ ਵਧੀਆ ਚੀਜ਼ ਆ।
ਇੱਕ ਉਹ ਕਾਲੀ ਨਿੱਕਰ ਇਹਦੇ ਨਾਲ ਸ਼ੇਡ।
ਇਹ ਇਹ ਖੋਲ ਕੇ ਦਿਖਾਇਓ, ਆ ਖੋਲ ਕੇ, ਇਹ ਖੋਲ ਕੇ ਖੋਲ ਕੇ ਬਟਨ, ਇਹ ਮਤਲਬ ਦਾ ਨਿਆਣੇ ਨੂੰ ਵਿੱਚ ਪਾਓ, ਬਟਨ
ਨਾਈਟ ਨਾਲ ਇਹ
ਹਾਂ, ਬਟਨ ਲਾ ਲਓ।
ਲਾ ਦਿਓ, ਹਨਾ।
ਹੇਠਾਂ ਪਜਾਮੀ ਵੀ ਉਸ ਤਰ੍ਹਾਂ ਦੀ ਉਹ ਆ।
ਹਾਂ,
ਆ ਦੇਖੋ।
ਹਾਂ, ਇਹ ਤਾਂ ਬਹੁਤ ਸੌਖਾ ਹੈ ਪਾਉਣਾ ਫਿਰ, ਜਿੱਦਾਂ ਜਿੱਦਾਂ ਨਿਆਣਾ ਕਈ ਵਾਰ ਨਹੀਂ ਕੱਪੜੇ ਪਾਉਂਦਾ,
ਬਹੁਤ ਵਧੀਆ।
ਹਾਂ, ਪਾਉਣ ਫਿਰ ਠੀਕ ਹੈ ਨਾ।
ਅਣਜਾਣ ਬੰਦਾ ਵੀ ਇਹ ਪਾ ਸਕਦਾ, ਹਨਾ।
ਹੂੰ।
ਟੱਚ ਬਟਨ।
ਹਾਂ, ਇਹ ਤਾਂ ਬਹੁਤ ਵਧੀਆ ਚੀਜ਼ ਆ।
ਵਾਹ ਜੀ ਵਾਹ, ਲੈ ਵੀ ਬੂਆ ਜੀ ਨੇ ਕਰਾਤੀ ਧੰਨ ਧੰਨ ਹੈ।
ਹੂੰ।
ਪੁੱਤ ਕਿੱਥੇ ਬੈਠਾ ਜਾ?
ਕਿੰਨੇ ਸੋਹਣੇ, ਬਹੁਤ ਵਧੀਆ ਕੱਪੜੇ ਆ ਜੀ।
ਹਾਂ,
ਬਹੁਤ ਬਹੁਤ ਤੁਹਾਡਾ ਧੰਨਵਾਦ ਭਾਜੀ।
ਹੋਰ।
ਧੰਨਵਾਦ ਬਾਈ, ਸਹੀ ਗੱਲ ਆ। ਹੂੰ, ਪਰ ਅਸੀਂ ਵੀ, ਸਾਨੂੰ ਵੀ ਥੋੜਾ ਜਿਹਾ ਫੀਲ ਹੁੰਦਾ ਵੀ ਜੇ ਜੇ ਸਾਡੇ ਘਰਾਂ ਆਉਂਦੇ ਤਾਂ ਅਸੀਂ ਵੀ ਥੋੜਾ ਜਿਹਾ ਆਪਣੇ ਵੱਲੋਂ ਜੋ
ਪੁੱਤ ਇੱਧਰ ਜਾ ਕੇ ਲੱਗੇ ਨੂੰ।
ਹਾਂ, ਤਿਆਰੀਆਂ
ਸਾਡਾ ਫਰਜ਼,
ਹਾਂ,
ਕਰੀਆਂ ਬੰਦੇ।
ਅਸੀਂ ਤਿਆਰੀਆਂ ਵੈਸੇ ਭਾਈ ਕਰੀਆਂ ਵੀ ਤੀਆਂ ਹਨਾ, ਵੀ ਭਾਈ ਸਾਡੇ ਵੀ ਵਿਊਅਰਸ ਨੇ, ਸਾਡੀ ਫੈਮਿਲੀ ਨੇ ਆਉਣਾ ਏ ਹਨਾ, ਸਾਡੀ ਬੂਆ ਜੀ ਰਾਂ ਨੇ ਆਉਣਾ ਏ।
ਹਾਂ,
ਇੱਕ ਵਾਰੀ ਤਾਂ ਮਨ ਨੂੰ ਐ ਹੋਇਆ ਵੀ ਹਾਂ ਲਾ- ਲਾਲ ਤੇ ਹੀ ਚੱਲੀ ਆਏ।
ਚਲੋ ਕੋਈ ਚਲੋ ਕੋਈ
ਹਾਂ, ਜਦ ਪਤਾ ਲੱਗਿਆ ਸਾਨੂੰ ਵੀ ਭਾਈ ਵੀ ਆ ਨਹੀਂ ਹੋਣਾ, ਵੀ ਟਾਈਮ ਦੀ ਥੋੜੀ ਉਹ, ਫਿਰ ਉਹਨਾਂ ਨੇ ਜਾਣਾ ਵੀ ਦੂਰ ਤਾਂ ਦੀਦੀ।
ਅਸੀਂ ਤਿਆਰੀ ਕਰੀ ਵੀ ਸੀ।
ਹਾਂ, ਖਾਸੀ ਦੂਰ ਜਾਣਾ।
ਹਾਂ, ਉਹਨਾਂ ਨੇ ਜਾਣਾ ਵੀ ਦੂਰ ਤਾਂ ਨਾ ਪਾਪਾ ਜੀ, ਗੱਲ ਤਾਂ ਆਹ ਏ, ਉਹਨਾਂ ਨੇ ਪਿੱਛੇ ਵੀ ਸਫ਼ਰ ਬੋਪਰ ਆਏ ਤੇ ਆਏ ਵੇ ਤੇ ਜੀ।
ਉਹ ਸਫ਼ਰ ਕਾਫੀ ਤੇ ਲੰਬਾ ਸਫ਼ਰ।
ਬਹੁਤ ਦੂਰ ਤੋਂ ਆਏ ਵੇ, ਹਾਂਜੀ।
ਹਾਂ, ਲੰਬਾ ਸਫ਼ਰ ਤਾਂ ਉਹਨਾਂ ਦਾ, ਫਿਰ ਤਾਂ ਕਰਕੇ ਨਾ ਉਹ ਫਿਰ ਉਹਨਾਂ ਨੇ ਸੋਚਿਆ ਵੀ ਹੁਣ ਟਾਈਮ ਘੱਟ ਆ ਉਹ, ਕਿਉਂਕਿ ਉਹਨਾਂ ਦਾ ਜਿਹੜਾ ਉਹਨਾਂ ਨੇ ਆਉਣਾ ਤਾਂ ਮਾਣੇ ਮਾਜਰੇ, ਉਹ ਚਲ ਗਏ ਮਨੀ ਮਾਜਰੇ, ਆਪ ਰੇਖਾ ਪੈ ਗਿਆ।
ਅੱਛਾ।
ਫਿਰ ਮਨੀ ਮਾਜਰੇ ਦੇ ਫੇਰ ਮੁੜੇ ਤਾਂ ਆਹ ਇੱਕ ਦੋ ਘੰਟੇ ਉਹਨਾਂ ਦੇ ਖਰਾਬ ਹੋ ਗਏ, ਆਹ ਚੱਕਰ ਹੋ।
ਦੱਸ।
ਸਿਆਣੇ ਬੰਦੇ ਦੇ ਸਫ਼ਰ ਦਾ ਵੀ ਥੋੜਾ ਪਤਾ ਹੁੰਦਾ।
ਹਾਂ, ਉਹ ਕਿਉਂਕਿ ਡਰਾਈਵਰ ਵੀਰ ਤਾਂ ਜਿਹੜਾ ਉਹਨੂੰ ਵੀ ਨਹੀਂ ਤਾਂ ਇੱਧਰ ਦਾ ਭੇਤ, ਉਹਨੂੰ ਵੀ ਭੁਲੇਖਾ ਲੱਗ ਗਿਆ, ਤਾਂ ਕਰਕੇ ਨਾ ਸਾਰਾ ਸਾਰੀ ਗੇਮ ਮਤਲਬ ਉਲਝ ਗਈ, ਉਹਦੇ ਕਰਕੇ ਕੰਮ ਖਰਾਬ ਹੋ ਗਿਆ।
ਹਾਂ, ਉਹਦੇ ਕਰਕੇ ਹੋ ਗਿਆ।
ਨਹੀਂ ਉਹਨਾਂ ਨੇ ਵਿਚਾਰਿਆਂ ਨੇ ਆਉਣਾ ਜ਼ਰੂਰ ਤਾਂ। ਫੋਨ ਆਇਆ ਬੂਆ ਜੀ ਦਾ ਬਾਹਰ ਤੋਂ ਮੈਨੂੰ ਦੁੱਧ ਪਾਉਂਦੇ ਨੇ, ਕਹਿੰਦੇ ਵੀ ਅਸੀਂ ਮਿਲਣ ਆਉਣਾ ਏ ਅੱਜ। ਮੈਂ ਕਿਹਾ ਭਾਈ ਆ ਜਿਓ ਜੀ।
ਅੱਛਾ।
ਹੈਂ, ਉਹ ਕਹਿੰਦੇ ਵੀ ਤੁਸੀਂ ਅੱਜ ਫ੍ਰੀ ਆ ਦੁਪਹਿਰ ਨੂੰ? ਮੈਂ ਕਿਹਾ ਜੀ ਮੈਂ, ਕਹਿੰਦੇ ਕਿਆ ਕਰਦੇ? ਮੈਂ ਕਿਹਾ ਜੀ ਮੈਂ ਦੁੱਧ ਪਾ ਰਿਹਾ ਅਜੇ ਤਾਂ। ਕਹਿੰਦੇ ਦੁੱਧ ਪਾ ਕੇ ਫ੍ਰੀ ਆ, ਘਰੇ ਆ? ਮੈਂ ਕਿਹਾ ਹਾਂਜੀ, ਉਹ ਤੋਂ ਬਾਅਦ ਤਾਂ ਫ੍ਰੀ ਆ। ਕਹਿੰਦੇ ਵੀ ਅਸੀਂ ਆਉਣਾ ਏ। ਮੈਂ ਕਿਹਾ ਜੀ ਆ ਜਿਓ, ਕੋਈ ਗੱਲ ਨਹੀਂ।
ਅੱਛਾ।
ਤੇ ਮਤਲਬ ਫੇਰ ਜਦ ਬਾਅਦ ਮੈਂ ਪਤਾ ਲੱਗਿਆ, ਕਹਿੰਦੇ ਜੀ ਐਂ ਕਰਕੇ ਗੱਲਬਾਤ ਹੋ ਗਈ ਹਨਾ, ਵੀ ਅਸੀਂ ਉਲਝ ਗਏ ਥੋੜਾ ਜਿਹਾ, ਫਿਰ ਤਾਂ ਉਹਨਾਂ ਦੇ ਦੋ ਤਿੰਨ ਘੰਟੇ ਖਰਾਬ ਹੋ ਗਏ ਇਸ ਚੀਜ਼ 'ਚ।
ਸਾਡੇ ਮੰਮੀ ਜੀ ਢਿੱਲੇ ਹੋ ਗਏ ਜੀ।
ਚਲੋ ਕੋਈ ਨਾ।
ਮਾਤਾ ਜੀ ਭਾਈ ਸਾਡੇ ਉਧਰ ਆਰਾਮ ਕਰ ਰਹੇ ਆ, ਢਿੱਲੇ ਆ ਥੋੜੇ ਜੇ। ਮਾਤਾ ਜੀ ਠੀਕ ਆ ਹੁਣ?
ਹਾਂ, ਠੀਕ ਹੈ।
ਹੂੰ,
ਲਈ ਦਵਾਈ ਮਾੜੀ ਜਿਹੀ ਆਰਾਮ ਆ ਗਿਆ।
ਹੁਣ ਦੁਬਾਰਾ ਖੁਰਾਕ ਲੈ ਲੈਣੀ ਦੀ।
ਸ਼ਾਮ ਲੈਣੀ, ਰਾਤ ਨੂੰ ਦੋ ਚਾਰ ਘੰਟੇ ਬਾਅਦ ਲਈ ਹੋਣੀ ਦਵਾਈ।
ਅੱਛਾ ਅੱਛਾ, ਚਲੋ ਠੀਕ ਆ, ਕਰ ਲੂ ਆਰਾਮ।
ਮੰਮੀ।
ਤੇ ਇੱਕ ਮੈਂਬਰ ਸਾਡਾ ਭਾਈ ਬਿਮਾਰ ਆ, ਤੁਸੀਂ ਵੀ ਦੇਖਦੇ ਹੋਣੇ ਵੀ ਮੰਮੀ ਸਾਡੀ ਭਾਈ ਬਲੌਗ ਦੇ ਵਿੱਚ ਆਏ ਨਹੀਂ ਅੱਜ, ਉਹ ਆਰਾਮ ਕਰ ਰਹੇ ਆ, ਦਵਾਈ ਲਈ ਹੋਈ ਆ। ਤੇ ਲਓ ਜੀ ਬੂਆ ਜੀ ਨੇ ਦੇਖ ਲਓ ਵੀ ਢੇਰ ਲਾਤਾ ਕੱਪੜਿਆਂ ਦਾ ਹੈ।
ਮੇਰੀ ਤਾਂ ਇੱਕ ਬਾਂਹ ਹੀ ਆਉਂਦੀ।
ਦੇਖ ਲਓ ਭਾਈ ਵੀ ਕੋਈ ਕੋਈ ਉਹ ਕਰਦਾ ਇੰਨਾ ਵੀ ਹਨਾ।
ਹਾਂਜੀ, ਸਹੀ ਗੱਲ ਆ ਨਾ, ਜਿਹਨੂੰ ਪਿਆਰ ਆ।
ਬਿਲਕੁਲ ਹਾਂ, ਪਿਆਰ ਆ ਜਿਹੜਾ ਬੰਦਾ ਦਿਲ, ਹਾਂ ਦੇ ਜੇ, ਹਾਂ ਜਿਹੜੇ ਬੰਦੇ ਨੇ ਮੰਨ ਲਓ ਦਿਲ ਤੇ ਕਰਨਾ, ਦੇਖ ਲਓ ਹਨਾ।
ਕਿੱਥੇ ਕਿੱਥੇ ਦੇ ਦਾਣਾ ਅਸੀਂ ਚੁਗਣ ਦੇਖ ਲਓ ਨਾ, ਬਾਹਰ ਦੇ ਦੇਸ਼ ਤੋਂ। ਸਹੀ ਗੱਲ ਆ ਨਾ।
ਹਾਂ, ਨਹੀਂ ਤਾਂ ਜੇ ਦੇਖਿਆ ਜਾਵੇ ਅੱਜ ਦੇ ਟਾਈਮ 'ਚ ਕੋਈ ਆਪਣਾ ਨਹੀਂ ਕਰਦਾ
ਕਾਕੇ ਦੀ ਝੱਗੀ ਲੈ ਲੈ, ਇੱਧਰ ਕਰਕੇ।
ਕੋਈ ਨੀ ਜੀ ਕਰਦਾ।
ਹਨਾ। ਉਹਨਾਂ ਨੇ ਤਾਂ ਵਿਚਾਰਿਆਂ ਨੇ ਫੇਰ ਵੀ ਦੇਖ ਲਾ।
ਨਹੀਂ ਤਾਂ ਅਗਲਾ ਸੋਚਦਾ ਮੈਨੂੰ ਕਿਆ ਲੋੜ ਆ ਕਰਨ ਦੀ, ਨਹੀਂ ਤਾਂ ਅਗਲੇ ਨੇ ਆਪਣਾ ਪਿਆਰ ਦੇ ਕੇ ਕਿੰਨਾ ਕੀਤਾ ਏ।
ਹਾਂ ਬਿਲਕੁਲ ਬਿਲਕੁਲ, ਕਿੱਥੇ ਤੇ ਕਿੱਥੇ ਦੇਖ ਲਓ ਵਿਚਾਰਿਆਂ ਨੇ ਹਨਾ ਪਿਆਰ ਭੇਜਿਆ ਆਪਣਾ।
ਹਾਂ ਬਈ ਬਾਕੀ ਉਹ ਬੂਆ ਜੀ ਦਾ ਧੰਨਵਾਦ ਆ ਬਹੁਤ ਬਹੁਤ ਬੂਆ ਜੀ ਇੱਕ ਵਾਰ ਫੇਰ ਤੁਹਾਡਾ, ਹਨਾ।
ਚਲੋ ਕੋਈ
ਹਾਂਜੀ।
ਪਰ ਇੱਕ ਰਿਕੁਐਸਟ ਵੀ ਆ ਜੈਸਮੀਨ ਭਾਈ, ਕਰ ਰਿਕੁਐਸਟ ਬੂਆ ਜੀ ਨੂੰ ਵੀ ਜ਼ਿਆਦਾ ਆਉਣਾ।
ਸਾਡੇ ਕੋਲ ਜ਼ਰੂਰ ਆ ਕੇ ਜਾਇਓ ਪਲੀਜ਼।
ਹਾਂ ਵੀ ਸਾਨੂੰ ਵੀ ਭਾਈ ਸੇਵਾ ਦਾ ਮੌਕਾ ਦਿਓ।
ਸਾਨੂੰ ਵੀ ਸੇਵਾ ਦਾ ਮੌਕਾ ਦਿਓ।
ਹਾਂ ਬਾਕੀ ਉਹ ਸਹੀ ਗੱਲ ਹੈ।
ਸਹੀ ਗੱਲ।
ਹਾਂ।
ਕੋਈ ਨਹੀਂ।
ਹਾਂ ਵੀ ਜਿਹੜਾ ਭਾਈ ਸਾਡਾ ਵੀ ਫਰਜ਼ ਬਣਦਾ, ਹੁਣ ਤਾਂ ਰਿਸ਼ਤਾ ਜੁੜ ਗਿਆ ਬੂਆ ਜੀ ਨਾਲ।
ਹੱਥ ਜੋੜ ਕੇ ਹੀ ਬੇਨਤੀ ਹੈ ਜੀ, ਜ਼ਰੂਰ ਆਇਓ।
ਹਾਂ ਵੀ ਭਾਈ ਜੋ ਸਾਡਾ ਫਰਜ਼ ਬਣਦਾ
ਐਦਾਂ।
ਅਸੀਂ ਵੀ
ਅਸੀਂ ਅਸੀਂ ਵੀ ਨਿਭਾਉਂਗੇ ਆਪਣਾ, ਹਨਾ।
ਹਾਂਜੀ,
ਵੀ ਗੱਲ ਆਏ ਆ ਕੋਈ ਦੇਣ ਲੈਣ ਦਾ ਨਹੀਂ ਉਹ ਹੁੰਦਾ, ਪਰ ਇਹ ਤੁਸੀਂ ਭਾਈ ਸਾਨੂੰ ਪਿਆਰ ਦਿਖਾਇਆ ਇੰਨਾ ਆਪਣਾ, ਹਨਾ, ਵੀ ਤੁਸੀਂ ਕਿੰਨਾ ਸਾਨੂੰ ਸਾਨੂੰ ਐਕਸਾਈਟਮੈਂਟ ਹੁੰਦੀ ਆ ਵੀ ਬੱਲਾ ਬੱਲਾ ਵੀ ਇੰਨਾ ਕੋਈ ਰੂਹ ਤੇ ਪਿਆਰ ਕਰਦਾ ਸਾਡੀ ਵੀਡੀਓ ਦੇਖ ਕੇ ਸਾਨੂੰ,
ਸਹੀ ਗੱਲ ਆ। ਹਾਂਜੀ,
ਹੋਰ ਕਿਆ।
ਹੋਰ।
ਹੈ ਵੀ ਬਾਕੀ ਉਹ ਵੀ ਸਾਨੂੰ ਅਸੀਂ ਭਾਈ ਧੰਨਵਾਦ ਕਰਦੇ ਹਾਂ। ਗਾਹਾਂ ਨੂੰ ਜਦੋਂ ਤੁਸੀਂ ਇੰਡੀਆ ਆਏ, ਪੰਜਾਬ ਆਏ ਤਾਂ ਜ਼ਰੂਰ ਆ ਕੇ ਜਾਇਓ ਸਾਡੇ ਘਰਾਂ, ਹਨਾ।
ਹਾਂਜੀ।
ਤੇ ਲਓ ਜੀ ਫਿਰ ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
Thank you.
ਭੂਆ ਜੀ ਦਾ ਤੁਹਾਨੂੰ ਲਿਆਂਦਾ ਹੋਇਆ ਸਾਰਾ ਸਮਾਨ ਭਾਈ ਦਿਖਾਇਆ, ਹਨਾ,
ਧੰਨਵਾਦ।
ਦਿਖਾਤਾ।
ਸੂਟ, ਪਾਪਾ ਜੀ ਜੋਗਾ ਕੁੜਤਾ ਪਜਾਮਾ,
ਇੱਕ ਨਾਨੀ ਨੇ ਆਪਣੇ ਦੋਤੇ ਦੋਤੀ ਲਈ ਭੇਜਿਆ ਸਮਾਨ ਹਨਾ, ਆਪਣੀ ਕੁੜੀ ਲਈ, ਆਪਣੀ ਕੁੜਮਣੀ ਲਈ, ਕੁੜਮ ਲਈ, ਮੁੰਡੇ ਲਈ ਵੀ ਭੇਜਿਆ।
ਹਾਂ ਸਮਾਨ, ਹਾਂ
ਭਾਈ ਮੁੰਡਾ ਪਹਿਲਾਂ ਹੀ ਕਹਿ ਦਿੰਦਾ ਮੇਰਾ ਜੋੜਾ ਖੋਲ।
ਨਹੀਂ ਵਾਕਿਓ
ਚਲੋ ਚਲੋ ਇਹ ਆ ਵੀ ਮੈਨੂੰ ਚੀਜ਼ ਆਈ ਆ, ਗੱਲ ਕੁਛ ਵੀ ਆ।
ਚਲੋ ਸਹੀ ਗੱਲ ਆ।
ਹਾਂ ਨਹੀਂ ਵਾਕਿਓ ਬਾਈ ਬਹੁਤ ਬਹੁਤ ਧੰਨਵਾਦ ਆ ਜੀ ਬੂਆ ਜੀ ਦਾ। ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ। ਬੁਲਾਓ ਭਾਈ ਸਾਰੇ ਜਾਣੇ ਫੇਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨੂਰੂ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ
ਐ ਕਰਕੇ ਮਾਰੀ ਕਿੱਦਾਂ ਬੋਲ।
ਨੂਰ ਤਾਂ ਕੱਪੜੇ
ਸਤਿ ਸ੍ਰੀ ਅਕਾਲ ਤਾਂ ਨਾ ਆਏ ਮਾਰਦੀ ਆ, ਸਤਿ ਸ੍ਰੀ ਅਕਾਲ ਤਾਂ ਭਗਾ ਕੇ
ਕੱਪੜੇ ਵਿੱਚ ਵੜੀ ਵੀ
ਬਾਏ ਕਰੀ ਨੂਰ।
ਅੱਛਾ, ਬਾਏ ਤਾਂ ਕਰਦੇ, ਬਾਏ।
ਬਾਏ।
ਬਾਏ ਕਰਦੇ ਇੱਧਰ ਇੱਧਰ
ਉਧਰ ਉਧਰ ਬਾਏ,
ਚਾਚੂ ਨੂੰ ਬਾਏ ਕਰ ਦੇ।
ਬਾਏ।
ਉਧਰ ਉਧਰ ਪਾਰੀ ਵੀ ਉਧਰ।
ਪਾਰੀ ਵੀ ਕਰਦੇ ਇੱਧਰ ਨੂਰੂ, ਇੱਧਰ ਪੱਪ ਕਰਦੇ ਆ ਤੇਰੇ ਸਾਥ ਕੇ। ਲਓ ਜੀ ਫੇਰ ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।